ਇੱਕ ਆਹ ਤਸਵੀਰ ਤੁਹਾਨੂੰ ਮੈਂ ਹੋਰ ਦਿਖਾਉਣ ਲੱਗਾ, ਇਹ ਚੰਗੀ ਤਰ੍ਹਾਂ ਦੇਖ ਲਓ। ਫਿਰੋਜ਼ਪੁਰ ਵਾਲੇ ਇਹਨਾਂ ਨੂੰ ਜਾਣਦੇ ਹੋਣ ਦਾ ਵੀ ਇਹ MLA ਸਾਹਿਬ ਦੇ ਕਦੇ ਸੱਜੇ ਪਾਸੇ ਹੁੰਦੇ ਸੀ ਤੇ ਕਦੇ ਖੱਬੇ ਪਾਸੇ ਹੁੰਦੇ ਸੀ, ਕਦੇ ਅੱਗੇ ਤੇ ਕਦੇ ਪਿੱਛੇ। MLA ਦੇ ਬਿਲਕੁਲ ਚਾਰੇ ਪਾਸੇ ਘੇਰਾ ਬਣਾਇਆ ਹੋਇਆ ਸੀ, ਰਕਸ਼ਾ ਕਵਚ ਜਿਹਨੂੰ ਕਹਿੰਦੇ ਆ MLA ਦਾ। ਲੇਕਿਨ ਅੱਜ ਉਹ ਰਕਸ਼ਾ ਕਵਚ ਚੋਂ ਬਾਹਰ ਆ ਗਏ ਨੇ। ਕੀ ਗੱਲ ਬਣ ਗਈ ਤੁਹਾਡੇ ਨਾਲ, ਕੀ ਭਾਣਾ ਵਾਪਰ ਗਿਆ, ਤੁਸੀਂ MLA ਨੂੰ ਛੱਡ ਕੇ ਇੱਧਰ ਆ ਗਏ?
MLA ਸਾਹਿਬ ਨੇ ਜੀ ਆਂਦਾ ਵੀ ਪੰਚਾਇਤ ਗਲਤ ਬਣ ਚੁੱਕੀ ਆ ਤੇ ਮੈਂ ਇਸ ਕਰਕੇ ਤੁਹਾਨੂੰ ਪੰਚਾਇਤ ਨੂੰ ਨਹੀਂ ਵੜਨ ਦੇਣਾ ਇੱਥੇ। ਬਾਈ ਜੀ 7 ਤੋਂ 8 ਲੱਖ ਰੁਪਇਆ ਲਾ ਕੇ ਅੱਜ ਮੈਂ ਮਿੱਟੀ ਕਰ ਦਿੱਤਾ। MLA ਸਾਹਿਬ ਨੇ ਸਾਨੂੰ ਜਮਾਂ ਹੀ ਨਕਾਰਤਾ। ਮੈਨੂੰ 7 ਮਹੀਨੇ ਲਈ ਸਰਪੰਚੀ ਦਿੱਤੀ ਸੀ, ਉਹਨੇ ਇਹ ਵੀ ਕਹਿ ਤਾ ਕਿ ਜੇ ਤੂੰ 7 ਮਹੀਨਿਆਂ ਤੋਂ ਬਾਅਦ ਅਸਤੀਫਾ ਨਾ ਦੇਗਾ, ਸਭ ਤੋਂ ਪਹਿਲਾ ਪਰਚਾ ਮੈਂ ਕਰਾਊਂਗਾ ਤੁਹਾਡੇ ਤੇ।
ਜਾਣੀ ਕਿ ਤੁਸੀਂ ਨਾਲ ਵੀ ਰਹੇ, ਰੋਟੀਆਂ ਵੀ ਇਕੱਠਿਆਂ ਨੇ ਖਾਧੀਆਂ ਤੇ ਖਵਾਈਆਂ ਵੀ, 8 ਲੱਖ ਵੀ ਲਾਇਆ ਤੇ ਫਿਰ ਵੀ ਪਰਚਾ।
ਹਾਂਜੀ ਬਾਈ ਜੀ, ਉਹ ਟਾਈਮ ਸੀ ਜਦੋਂ ਇਹਨਾਂ ਨੂੰ ਕੋਈ ਲੋਹਗੜ੍ਹ ਦੇ ਚ ਵੜਨ ਨਹੀਂ ਦਿੰਦਾ ਜੀ, ਆਮ ਪਾਰਟੀ ਨੂੰ ਜੀ।
ਕਿਹਨੂੰ? MLA ਇਸ ਨੂੰ?
ਇੱਕ ਮੈਂ ਸੀ ਜਿਹਨੇ ਝੰਡਾ ਚੱਕਿਆ। 2014 ਤੋਂ ਲੈ ਕੇ 2025 ਤੱਕ ਸਾਡਾ 1 ਰੁਪਈਏ ਦਾ ਮੁੱਲ ਨਹੀਂ ਪਾਇਆ
ਬਾਬਾ ਕੇ ਇੱਥੇ ਕਾਜੂ ਬਦਾਮ ਖਵਾਉਂਦੇ ਰਹੇ ਜੇ ਘਰ ਚ ਉਦੋਂ, ਤੁਸੀਂ ਫੋਟੋਆਂ ਆਪਦੀ ਫੇਸਬੁੱਕ ਤੇ ਪਾਈਆਂ ਨੇ, ਤੁਹਾਨੂੰ ਉਦੋਂ ਪਤਾ ਨਹੀਂ ਲੱਗਿਆ ਵੀ ਮੇਰੇ ਨਾਲ ਐ ਹੋਊਗੀ?
ਨਾ ਜੀ। ਉਦੋਂ ਤਾਂ ਸੀਗਾ ਮੈਂ ਤੇਰਾ ਭਰਾ।
MLA ਕਹਿੰਦਾ ਕਿ ਹੁਣ ਭਰਾ ਪਰਾਇਆ ਹੋ ਗਿਆ।
ਹਾਂਜੀ, ਭਰਾ ਨਹੀਂ ਜੀ, ਹੁਣ ਦੁਸ਼ਮਣ। ਪਰਮਾਤਮਾ ਆਪੇ ਵੇਖੂਗਾ, 2027 ਚ ਪਤਾ ਲੱਗ ਜੂਗਾ ਵੀ ਜੇ ਲੋਹਗੜ੍ਹ ਦੇ ਵਿੱਚ ਖੜਨ ਨੂੰ ਜਗ੍ਹਾ ਨਾ ਮਿਲੀ।
ਕੋਈ ਖੰਡ ਖਾਂਦਾ ਨਹੀਂ ਜਾਂਦਾ ਪਾਰਟੀ ਛੱਡ ਕੇ, ਇੱਕ ਮਜਬੂਰੀ ਕਾਰਨ ਬੰਦਾ ਜਾਂਦਾ। ਕਾਰਨ ਮਜਬੂਰੀਆਂ ਇਸ ਤਰ੍ਹਾਂ ਦੀਆਂ ਬਣਾਤੀਆਂ MLA ਸਾਹਿਬ ਨੇ ਕਿ ਸਾਨੂੰ ਛੱਡ ਕੇ ਜਾਣਾ ਪਿਆ। ਜਦੋਂ ਦਫ਼ਤਰ ਜਾਂਦੇ ਆ, ਕੋਈ ਚੱਜ ਦੀ ਲੈਂਗੁਏਜ ਨਹੀਂ ਹੈਗੀ ਉਹਨਾਂ ਦੀ, ਠੀਕ ਹੈ, ਬੋਲਣ ਦਾ ਤਰੀਕਾ ਨਹੀਂ ਹੈਗਾ ਉਹਨਾਂ ਨੂੰ। ਤੇ ਪਿੱਛੇ ਜਿਹੇ ਅਸੀਂ ਗਏ ਸੀਗੇ, ਅਸੀਂ ਤਾਂ ਉਹਨਾਂ ਨੂੰ ਰਿਕੁਐਸਟ ਕਰਨ ਗਏ ਸੀ ਕਿ ਸਾਡੇ ਤੁਸੀਂ ਪਿੰਡ ਦਾ ਕੰਮ ਚਲਾਓ, ਤੁਹਾਡੇ ਆਸ਼ੀਰਵਾਦ ਨਾਲ ਸਾਡਾ ਕੰਮ ਚੱਲਣਾ ਹੈ ਸਾਡੇ ਪਿੰਡ ਦਾ, ਤੇ ਸਾਨੂੰ ਆਸ਼ੀਰਵਾਦ ਦਿਓ, ਸਾਡੀ ਨਵੀਂ ਸਾਡੀ ਜਨਰੇਸ਼ਨ ਸਾਡੀ ਬਣੀ ਹੋਈ ਸਾਰੀ ਪੰਚਾਇਤ, ਤੇ ਸਾਨੂੰ ਕੰਮ ਕਰਨ ਦਾ ਸ਼ੌਂਕ ਆ ਜੀ, ਸਾਨੂੰ ਕੰਮ ਕਰ ਸਾਨੂੰ ਦਿਓ ਤੁਸੀਂ। ਤੇ ਉਹਨਾਂ ਨੇ ਇੱਕ ਗੱਲ ਕਹੀ ਕਿ ਮੈਂ ਇਸ ਤਰ੍ਹਾਂ ਦਾ ਨਹੀਂ ਕਰ ਸਕਦਾ ਗਾ। ਤੇ ਇੱਕ ਵੀ ਕਾਰਨ ਕਹਿੰਦਾ ਕਿ ਜਿਹੜਾ ਤੁਹਾਡੇ ਪਿੰਡ ਦਾ ਸਰਪੰਚ ਬਣਿਆ ਅਕਾਲੀ ਦਲ ਆ। ਅਕਾਲੀ ਦਲ ਦੱਸੋ ਵੀ ਕਿੱਥੋਂ ਆ? ਜਦੋਂ ਫੰਡ ਲਿਆ ਉਦੋਂ ਅਕਾਲੀ ਦਲ ਨਹੀਂ ਸੀਗਾ ਉਹ? ਜਦੋਂ ਫੰਡ ਲਿਆ ਉਹਨਾਂ ਨੇ, ਉਦੋਂ ਫੰਡ ਲੈ ਕੇ ਜੇਬ 'ਚ ਪਾ ਲਿਆ, ਉਦੋਂ ਕੌਣ ਸੀ ਉਹ? ਉਦੋਂ ਗੱਲ ਕਰਦਾ ਨਾ, ਜਦੋਂ ਫੰਡ ਲੈ ਕੇ ਜੇਬ 'ਚ ਪਾਇਆ ਉਹਨੇ, ਉਦੋਂ ਕਿਉਂ ਪਾਇਆ? ਉਦੋਂ ਨਾਲ ਗੱਲ ਕਰਦਾ। ਅੱਜ ਉਹ ਮੰਨ ਲਾ ਵੀ ਉਹ ਸਰਪੰਚ ਬਣ ਗਿਆ, ਸਾਡੇ ਪਿੰਡ ਦੀ ਪੂਰੀ ਪੰਚਾਇਤ ਦਾ ਯਾਨੀ ਕਿ ਕਾਲਮ ਪੂਰਾ। ਸੜਕ ਦਾ ਮਸਲਾ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਸੜਕ ਤੁਹਾਡੀ ਮੈਂ ਬਣਾਉਂਗਾ। ਉਹਨੇ ਇੱਕ ਨਾ ਬਾਬਾ ਸਾਹਿਬ ਦੀ ਸਹੁੰ ਖਾਧੀ ਸੀ, ਡਾਕਟਰ BR Ambedkar ਸਾਹਿਬ ਦੀ, ਦੂਜੇ ਆਪਣੇ ਦਹੀਆ ਸਾਹਿਬ ਨੇ, MLA ਸਾਹਿਬ ਨੇ ਅੰਦ ਸਹੁੰ ਖਾਧੀ ਸੀ ਕਿ ਮੈਨੂੰ ਬਾਬਾ ਸਾਹਿਬ ਦੀ ਸਹੁੰ ਲੱਗੀ, ਕਸਮ ਲੱਗੀ, ਮੈਂ ਕਸਮ ਖਾ ਕੇ ਕਹਿ ਰਿਹਾ ਕਿ ਜੇ ਮੈਂ ਤੁਹਾਡੀ ਸੜਕ ਨਾ ਬਣਾਵਾਂ ਤਾਂ।
ਕਿਹਨੇ ਖਾਧੀ ਸੀ? ਅੱਛਾ, ਕੀ ਸਹੁੰ ਖਾਧੀ ਸੀ?
3 ਸਾਲ ਵਿੱਚ ਇੱਕੋ ਹੀ ਅਸੀਂ ਮੰਗ ਰੱਖੀ ਉਹਨਾਂ ਅੱਗੇ ਕਿ ਸਾਡੀ ਸੜਕ ਬਣਾ ਦਿਓ। ਦੂਸਰਾ ਅਸੀਂ ਉਹਦੇ ਕੋਈ ਸਵਾਲ ਕਦੀ ਕਦੇ ਰੱਖਿਆ ਵੀ ਨਹੀਂ ਅਸੀਂ, ਨਾ ਕਦੇ ਅਸੀਂ ਉਹ ਤੋਂ ਮੰਗ ਕੀਤੀ ਕਦੀ ਅਸੀਂ। ਅੱਜ ਜਾ ਕੇ ਦੇਖੋ ਸੜਕ ਜਾ ਕੇ ਉੱਥੇ ਹੀ ਪਈ ਹੈ। 3 ਸਾਲ ਸਰਕਾਰ ਬਣੀ ਨੂੰ ਹੋ ਗਏ ਆ, ਇੱਕ ਵੀ ਰੁਪਈਏ ਦਾ ਕੰਮ ਨਹੀਂ ਕੀਤਾ ਬੰਦੇ ਨੇ,
ਜਾਣੀ ਕਿ ਬਾਬਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਗਿਆ।
ਮੁੱਕਰ ਗਿਆ ਜੀ ਬਿਲਕੁਲ। ਇਹਨਾਂ ਨੇ ਤਾਂ ਸੌਵਾਂ ਤਾਂ ਇਹਨਾਂ ਨੇ ਰੋਟੀ ਘੱਟ ਖਾਂਦੇ, ਸੌਂ ਜ਼ਿਆਦਾ ਖਾਂਦੇ ਆ ਜੀ।
ਕੌਣ ਇਹ MLA?
ਬਿਲਕੁਲ ਜੀ, ਬਿਲਕੁਲ।
ਆ ਕੀ ਨਾਮ MLA ਦਾ?
ਮੌਜੂਦਾ MLA ਸਾਹਿਬ ਰਜਨੀਸ਼ ਦਹੀਆ ਜੀ। ਹੋਰ ਦੱਸੋ, ਇੱਕ ਰੁੱਖੀ ਜਿਹੀ ਬੋਲੀ ਉਹਨਾਂ ਦੀ, ਇੱਕ ਤਾਂ ਬਿਲਕੁਲ ਬਿਲਕੁਲ ਸਾਰਿਆਂ ਨੂੰ ਇਸ ਤਰ੍ਹਾਂ ਇੱਕੋ ਰਸਤੇ ਰੱਖਦੇ ਆ ਜੀ।
ਗਾਲ ਕੱਢਦੇ ਆ, ਗਾਲ ਕੱਢ ਕੇ ਬੋਲਦੇ ਆ।
ਕੋਈ ਇਹਨਾਂ ਨੂੰ ਇਹ ਨਹੀਂ ਹੈਗਾ ਕੋਈ ਸਾਡਾ ਕੋਈ ਵੱਡਾ ਛੋਟਾ, ਕਿ ਮੇਰੇ ਪੁਰਾਣੇ ਵਰਕਰ ਆ ਜਾਂ ਕੋਈ ਕਿਹੜੇ ਬੰਦੇ ਨੂੰ ਕਿੱਥੇ ਰੱਖਣਾ ਕਿਹੜੇ ਨਹੀਂ, ਉਹਨਾਂ ਨੂੰ ਨਹੀਂ ਹੈਗਾ ਜੀ ਇਸ ਤਰ੍ਹਾਂ ਦਾ।
ਨਹੀਂ ਤੇ ਪੜ੍ਹੇ ਲਿਖੇ ਨੇ, ਵਕੀਲ ਨੇ, ਫਿਰ MLA ਨੇ, ਬਹੁਤ ਜ਼ਿਆਦਾ ਪੜ੍ਹਾਈ ਕੀਤੀ ਆ, ਫਿਰ ਵੀ ਗਾਲ।
ਪਰ ਮੈਨੂੰ ਲੱਗਦਾ ਕਿ ਨਹੀਂ, ਉਹਨਾਂ ਨੂੰ ਸਿਸਟਮ ਨਹੀਂ ਚਲਾਉਣਾ ਆਇਆ ਜੀ।
ਮੈਂ ਕਹਿੰਦਾ ਵੀ ਸ਼ਾਇਦ ਇੱਥੇ ਆ ਜਿੰਨੇ ਲੋਕ ਖੜੇ ਨੇ, ਇਹਨਾਂ ਚੋਂ ਭਗਵੰਤ ਸਿੰਘ ਮਾਨ ਨੂੰ ਸ਼ਾਇਦ ਕੋਈ ਮਾੜਾ ਨਾ ਬੋਲੇ, ਮੈਨੂੰ ਲੱਗਦਾ ਕਦੇ ਵੀ। ਭਗਵੰਤ ਸਿੰਘ ਮਾਨ ਤਾਂ ਵਧੀਆ ਨੇ।
ਬਿਲਕੁਲ ਜੀ, ਗੁੱਡ। ਉਹਨਾਂ ਦਾ ਕੰਮ ਕਰਨ ਦਾ ਤਰੀਕਾ ਅਲੱਗ ਆ ਜੀ ਉਹਨਾਂ ਦਾ, ਪਰ ਲੇਕਿਨ ਥੱਲੇ ਵਾਲੇ ਮਾੜੇ ਆ।
ਹਾਂ, ਪਰ ਮੈਂ ਉਹੀ ਗੱਲ ਕਹਿਣ ਲੱਗਾ ਵੀ ਹੋ ਸਕਦਾ ਭਗਵੰਤ ਸਿੰਘ ਮਾਨ ਨੂੰ ਕੋਈ ਮਾੜਾ ਨਾ ਬੋਲੇ, ਲੇਕਿਨ ਉਹਨਾਂ ਦੇ ਜਿੰਨੇ ਵੀ ਰੂਲ ਰੈਗੂਲੇਸ਼ਨ ਸਿਸਟਮ, ਉਹ ਸਾਰੇ ਦਾ ਸਾਰਾ ਫਿਰੋਜ਼ਪੁਰ ਦਿਹਾਤੀ 'ਚ ਫੇਲ ਕਰਤਾ MLA ਨੇ, ਇਹ ਲੋਕ ਕਹਿੰਦੇ ਨਜ਼ਰ ਆ ਰਹੇ ਨੇ। ਅੱਜ ਫਿਰ ਸਾਰੀ ਪੰਚਾਇਤ ਕਾਂਗਰਸ 'ਚ ਸ਼ਾਮਲ ਹੋ ਗਈ?
ਸਾਰੀ ਜੀ, 20 ਤੋਂ 20 22 ਘਰ ਅਸੀਂ ਸ਼ਾਮਲ ਹੋ ਗਏ ਹਾਂ। ਸੱਤ ਮੈਂਬਰ, ਅੱਠਵਾਂ ਸਰਪੰਚ ਆ।
ਇਹ ਪਰਿਵਾਰ ਫਿਰੋਜ਼ਪੁਰ ਦੇ MLA ਤੋਂ ਦੁਖੀ ਹੋ ਕੇ ਕਾਂਗਰਸ ਜੁਆਇਨ ਕਰ ਚੁੱਕੇ ਨੇ। ਇਹ ਉਹ ਪਰਿਵਾਰ ਨੇ ਜਿਹੜੇ ਪਰਿਵਾਰ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਲੰਮਾ ਸਮਾਂ ਰਹੇ ਔਰ ਉਸ ਤੋਂ ਬਾਅਦ ਸਰਪੰਚ ਵੀ ਬਣਿਆ ਪਰਿਵਾਰ, ਲੇਕਿਨ MLA ਤੋਂ ਦੁਖੀ ਹੋ ਕੇ ਫਿਰੋਜ਼ਪੁਰ ਦਿਹਾਤੀ ਕਾਂਗਰਸ ਜੁਆਇਨ ਕਰ ਲਈ ਆ। ਪਿੰਡ ਦੇ ਹੋਰ ਬਹੁਤ ਸਾਰੇ ਲੋਕ ਨੇ ਇੱਥੇ, ਪੂਰਾ ਟੈਂਟ ਲੱਗਿਆ, ਪੂਰਾ ਮਾਹੌਲ ਬਣਿਆ, ਲੇਕਿਨ ਇਹਨਾਂ ਨੇ ਦੁਖੀ ਹੋ ਕੇ MLA ਤੋਂ ਅੱਜ ਪਾਰਟੀ ਛੱਡ ਦਿੱਤੀ ਆ। ਹਾਲਾਂਕਿ 2 ਸਾਲ ਇਸ ਸਰਕਾਰ ਦੇ ਪਏ ਆ, ਲੇਕਿਨ ਕਾਂਗਰਸ ਇਹਨਾਂ ਨੇ ਜੁਆਇਨ ਕੀਤੀ ਆ। ਪੂਰੀ ਗੱਲਬਾਤ ਇਹਨਾਂ ਦੇ ਨਾਲ ਕਰ ਲੈਂਦੇ ਆ। ਬਾਈ ਜੀ, ਨਾਮ ਕੀ ਤੁਹਾਡਾ?
ਜਸਮੋਹਿਤ ਸਿੰਘ।
ਮੌਕੇ ਦੇ ਸਰਪੰਚ ਹੋ ਮੌਜੂਦਾ?
ਹਾਂਜੀ।
ਕੀ ਕਾਰਨ ਹੋ ਗਿਆ ਝਾੜੂ ਪਾਰਟੀ ਛੱਡ ਕੇ ਤੇ ਕਾਂਗਰਸ ਚਲੇ ਗਏ?
ਇਹ ਜੀ ਹੈ ਮੌਜੂਦਾ MLA ਵੱਲੋਂ ਕੋਈ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਪਿੰਡ ਦੇ ਵਿੱਚ। ਇੱਕ PM Awas Yojana ਤਹਿਤ ਇੱਕ ID ਬਣੀ ਸੀ, ਉਹ ਸਰਪੰਚ ਦੀ ID ਕੱਟ ਕੇ ਇਹਨਾਂ ਨੇ ਕਿਸੇ ਆਮ ਨਾਗਰਿਕ ਦੀ ID ਬਣਾ ਦਿੱਤੀ। ਤੇ ਉਸ ਦਿਨ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਉਦਘਾਟਨ ਵੀ ਹੋਇਆ ਸੀ, ਜਿਸ ਦੇ ਵਿੱਚ ਇਹਨਾਂ ਨੇ ਪੰਚਾਇਤ ਤੋਂ ਬਾਹਰ ਹੀ ਬਾਹਰ ਉਦਘਾਟਨ ਕਰਨ ਆਏ ਆ ਜੀ।
ਨਹੀਂ, ਤੁਹਾਨੂੰ ਮਤਲਬ ਪੰਚਾਇਤ ਤੋਂ ਬਾਹਰੇ ਬਾਹਰ, ਮਤਲਬ ਵੀ ਸਕੂਲ ਦਾ ਉਦਘਾਟਨ ਸੀ, ਤੁਸੀਂ ਗਏ ਨਹੀਂ?
ਨਹੀਂ ਜੀ।
ਕਿਉਂ?
ਸੱਦਿਆ ਹੀ ਨਹੀਂ ਗਿਆ ਜੀ।
MLA ਨੇ ਨਹੀਂ ਬੁਲਾਇਆ?
ਹਾਂਜੀ।
ਕਾਰਨ?
ਪਤਾ ਨਹੀਂ ਜੀ, ਉਹਨਾਂ ਨੂੰ ਪਤਾ ਹੋ ਸਕਦਾ।
ਤੁਸੀਂ ਕਿਤੇ ਹੋਰ ਪਾਰਟੀ ਪੁਲਟੀ ਦੇ ਜਾਂ ਸਰਪੰਚ ਤਾਂ ਨਹੀਂ ਹੈਗੇ?
ਨਹੀਂ ਨਹੀਂ, ਆਮ ਆਦਮੀ ਪਾਰਟੀ ਦੇ ਸਰਪੰਚ।
ਇਹਨਾਂ ਦੇ ਨਾਲ ਹੀ ਰਹੇ ਜੀ MLA ਦੇ?
ਹਾਂਜੀ ਹਾਂਜੀ।
ਤੇ ਫਿਰ ਕਿਉਂ ਨਹੀਂ ਸੱਦਿਆ? ਸਵਾਲ ਕਰਨਾ ਸੀ।
ਪਤਾ ਨਹੀਂ ਜੀ, ਉਹ ਇਹਨਾਂ ਦੇ ਗਏ ਸੀ, ਦਫ਼ਤਰ ਵੀ ਗਈ ਸੀ ਪੰਚਾਇਤਾਂ ਦੇ ਵੀ ਸਾਡੇ ਦਫ਼ਤਰ 'ਚੋਂ ਚਲੇ ਜਾਓ ਬਾਹਰ।
ਕੌਣ ਕਹਿੰਦਾ ਚਲੇ ਜਾਓ? ਤੇ MLA ਨੂੰ ਕਹਿਣਾ ਸੀ ਵੀ ਦਫ਼ਤਰ ਤੇਰਾ ਨਹੀਂਗਾ, ਇਹ ਪਬਲਿਕ ਦਾ ਦਫ਼ਤਰ ਆ, ਤੈਨੂੰ ਪਬਲਿਕ ਨੇ MLA ਬਣਾਇਆ, ਉਹਨੂੰ ਕਿਹਾ ਨਹੀਂ ਗਿਆ ਤੁਹਾਡੇ ਤੋਂ?
MLA ਸਾਹਿਬ। ਨਹੀਂ ਜੀ, ਉਹ ਆਪਣੇ ਇਹਨਾਂ ਗੱਲਾਂ ਤੋਂ ਅਸੀਂ ਤੰਗ ਆ ਕੇ ਅੱਜ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਜੀ।
ਮੈਨੂੰ ਲੱਗਦਾ ਇੰਨੀ ਕੁ ਗੱਲ ਨਹੀਂ ਹੈਗੀ ਜਿੰਨੀ ਕੁ ਤੁਸੀਂ ਦੱਸ ਰਹੇ ਹੋ। ਜੇ ਤੁਹਾਨੂੰ ਦਫ਼ਤਰ ਚੋਂ ਬਾਹਰ ਕੱਢਿਆ ਗਿਆ, ਪੂਰੀ ਖੁੱਲ੍ਹ ਕੇ ਗੱਲ ਦੱਸੋ, ਉੱਥੇ ਕੀ ਗੱਲ ਹੋਈ ਤਾਂ?
ਪੰਚਾਇਤ ਮੈਂਬਰ ਹੀ ਗਏ ਸੀਗੇ ਪਹਿਲਾਂ, ਇਹਨਾਂ ਨੂੰ ਕਹਿੰਦੇ ਜੀ ਜੇ ਸਰਪੰਚ ਨੇ ਆਉਣਾ ਤੇ ਮੈਂ ਤੁਹਾਨੂੰ ਵੀ ਬਾਹਰ ਕੱਢ ਦੇਣਾ।
ਪੰਚਾਇਤ ਮੈਂਬਰਾਂ ਨੂੰ?
ਹਾਂਜੀ।
ਵੀ ਸਰਪੰਚ ਨੂੰ ਬਾਹਰ ਭਜਾ ਦੂੰ?
ਹਾਂਜੀ ਹਾਂਜੀ।
ਅੱਛਾ, ਤੇ ਤੁਸੀਂ ਸਰਪੰਚ ਬਣੇ ਹੋ, ਪਿੰਡ ਦੀ ਸਹਿਮਤੀ ਹੋਊਗੀ?
ਹਾਂਜੀ।
ਤੇ ਫਿਰ ਵੀ ਇਹ ਗੱਲ ਕਹਿ ਰਹੇ ਨੇ?
ਹਾਂਜੀ, ਇਹ ਗੱਲ।
ਕੀ ਚੱਕਰ ਹੈ? ਤੁਹਾਨੂੰ ਕੀ ਲੱਗਦਾ ਕਿਉਂ ਕਹਿ ਰਹੇ ਨੇ?
ਪਤਾ ਨਹੀਂ ਜੀ, ਉੱਥੇ ਕਿਹਾ ਜਾ ਰਿਹਾ ਵੀ ਇਹ ਅਕਾਲੀ ਦਲ ਦਾ ਸਰਪੰਚ ਬਣਿਆ ਹੈ।
ਤੁਹਾਨੂੰ?
ਹਾਂਜੀ।
ਤੇ ਤੁਸੀਂ ਆਪ ਨਾਲੋਂ?
ਹਾਂਜੀ, ਆਪ ਨਾਲ।
ਕਦੋਂ ਤੋਂ ਜੀ?
ਅਸੀਂ ਜਦੋਂ MLA ਦੀਆਂ ਚੋਣਾਂ ਤੋਂ ਪਹਿਲਾਂ ਦੀ ਆ ਨਾਲ ਜੀ।
ਕਹਿੰਦੇ ਵੀ ਤੁਸੀਂ ਫੰਡ ਫੁੰਡ ਵੀ ਦਿੱਤਾ ਸੀਗਾ ਤੇ MLA ਸਾਹਿਬ ਬਾਅਦ ਚ ਮੁੱਕਰ ਹੀ ਗਏ।
ਹਾਂਜੀ ਹਾਂਜੀ।
ਕਿੰਨਾ ਫੰਡ ਦਿੱਤਾ ਹੈ?
ਥੋੜਾ ਹੀ ਸੀਗਾ ਜੀ।
ਨਹੀਂ, ਮੁੱਕਰ ਗਏ ਹੀ, ਵਾਕਿਆ ਗੱਲ ਸਹੀ ਹੈ, ਇੱਥੇ ਗੱਲਾਂ ਕਰ ਰਹੇ ਸੀ ਲੋਕ ਜਦੋਂ ਮੈਂ ਆਇਆ।
ਹਾਂਜੀ ਹਾਂਜੀ।
ਕੀ ਕਹਿੰਦੇ ਸੀ ਬਾਅਦ ਚ?
ਉਹ ਕਹਿੰਦੇ ਜੀ ਤੁਸੀਂ ਆਪਣੇ ਅਕਾਲੀ ਦਲ ਦੇ ਆ ਵਰਕਰ ਤੇ ਆਮ ਆਦਮੀ ਪਾਰਟੀ ਦੇ ਨਹੀਂਗੇ, ਇਸ ਕਰਕੇ ਠੁਕਰਾ ਦਿੱਤਾ ਗਿਆ।
ਤਾਂ ਬਿਲਕੁਲ ਇੱਕ ਆ ਤਸਵੀਰ ਤੁਹਾਨੂੰ ਮੈਂ ਹੋਰ ਦਿਖਾਉਣ ਲੱਗਾ, ਇਹ ਚੰਗੀ ਤਰ੍ਹਾਂ ਦੇਖ ਲਓ, ਫਿਰੋਜ਼ਪੁਰ ਵਾਲੇ ਇਹਨਾਂ ਨੂੰ ਜਾਣਦੇ ਹੋਣਗੇ। ਇਹਨਾਂ ਦਾ ਨਾਂ ਕਸ਼ਮੀਰ ਸਿੰਘ ਆ ਔਰ ਮੈਨੂੰ ਲੱਗਦਾ ਵੀ ਇਹ MLA ਸਾਹਿਬ ਦੇ ਕਦੇ ਸੱਜੇ ਪਾਸੇ ਹੁੰਦੇ ਸੀ ਤੇ ਕਦੇ ਖੱਬੇ ਪਾਸੇ ਹੁੰਦੇ ਸੀ, ਕਦੇ ਅੱਗੇ ਤੇ ਕਦੇ ਪਿੱਛੇ। MLA ਦੇ ਬਿਲਕੁਲ ਚਾਰੇ ਪਾਸੇ ਘੇਰਾ ਬਣਾਇਆ ਹੋਇਆ ਸੀ, ਰਕਸ਼ਾ ਕਵਚ ਜਿਹਨੂੰ ਕਹਿੰਦੇ ਆ MLA ਦਾ, ਲੇਕਿਨ ਅੱਜ ਉਹ ਰਕਸ਼ਾ ਕਵਚ ਚੋਂ ਬਾਹਰ ਆ ਗਏ ਨੇ। ਕੀ ਗੱਲ ਬਣ ਗਈ ਤੁਹਾਡੇ ਨਾਲ, ਕੀ ਭਾਣਾ ਵਾਪਰ ਗਿਆ, ਤੁਸੀਂ MLA ਨੂੰ ਛੱਡ ਕੇ ਇੱਧਰ ਆ ਗਏ ਜੀ?
MLA ਸਾਹਿਬ ਨੇ ਜੀ ਕਹਿੰਦਾ ਵੀ ਪੰਚਾਇਤ ਗਲਤ ਬਣ ਚੁੱਕੀ ਆ ਤੇ ਮੈਂ ਇਸ ਕਰਕੇ ਤੁਹਾਨੂੰ ਪੰਚਾਇਤ ਨੂੰ ਨਹੀਂ ਵੜਨ ਦੇਣਾ ਇੱਥੇ। ਪੰਚਾਇਤ ਸਾਰੀ ਸਾਡੀ ਨੂੰ ਕਈ ਵਾਰ ਉਹਨੇ ਮੰਦਾ ਚੰਗਾ ਵੀ ਕਿਹਾ। ਇੱਕ ਦਿਨ ਸਕੂਲੇ ਪ੍ਰੋਗਰਾਮ ਰੱਖਿਆ, ਸਾਨੂੰ ਉਹਦੇ ਬਾਰੇ ਦੱਸਿਆ ਹੀ ਨਹੀਂ ਗਿਆ। ਤੇ ਜਦੋਂ ਇਲਜ਼ਾਮ ਲਾਉਂਦਾ ਜਿੱਤੇ ਦਾ ਭਰਾ ਅਕਾਲੀ ਦਲ 'ਚ ਹੈ ਜੀ। ਅੱਜ ਵੀ ਅਸੀਂ ਤਾਂ ਬਾਂਗੜ ਸਾਹਿਬ ਨੂੰ ਇਹ ਆਖਾਂਗੇ ਵੀ ਸਾਡਾ ਕੋਈ ਭਰਾ ਅਕਾਲੀ ਦਲ 'ਚ ਹੋਵੇ, ਕੋਈ ਸਾਡਾ ਮੁਲਾਜ਼ਮ ਹੋਵੇ, ਕੱਲ੍ਹ ਨੂੰ ਸਾਨੂੰ ਸਾਡੇ 'ਤੇ ਉਹੀ ਸੂਈ ਘੁੰਮਦੀ ਆ ਵੀ ਇਹਦਾ ਭਰਾ ਅਕਾਲੀ ਦਲ 'ਚ ਸੀ ਜਾਂ ਇਹਦਾ ਭਰਾ ਮੁਲਾਜ਼ਮ ਆ ਜੀ।
ਅੱਛਾ, ਤੁਸੀਂ ਲੰਮਾ ਸਮਾਂ ਰਹੇ MLA ਦੇ ਨਾਲ, ਤੁਸੀਂ ਦਿੱਲੀ ਤੱਕ ਵੀ ਜਾਂਦੇ ਰਹੇ, ਫੋਟੋਆਂ ਖਿੱਚ ਖਿੱਚ ਕੇ ਸੈਲਫੀਆਂ MLA ਨਾਲ ਪਾਉਂਦੇ ਰਹੇ, ਤੇ ਬਸ ਇੰਨੀ ਕੁ ਕਦਰ ਸੀ?
ਬਾਈ ਜੀ, 7 ਤੋਂ 8 ਲੱਖ ਰੁਪਇਆ ਲਾ ਕੇ ਅੱਜ ਮੈਂ ਮਿੱਟੀ ਕਰ ਦਿੱਤਾ। MLA ਸਾਹਿਬ ਨੇ ਸਾਨੂੰ ਜਮਾਂ ਹੀ ਨਕਾਰਤਾ। ਉਹਦਾ ਪੰਚਾਇਤ ਜਿਹੜੀ ਮੈਂ ਬਣਾਉਣੀ ਸੀਗੀ, ਉਹ 2024 ਤੋਂ ਬੰਦੇ ਰਲੇ ਜੀ ਜਿਨ੍ਹਾਂ ਨੂੰ ਇਹ ਪੰਚਾਇਤ ਬਣਾਉਂਦਾ ਸੀ, ਤੇ ਮੈਨੂੰ 7 ਮਹੀਨੇ ਲਈ ਸਰਪੰਚੀ ਦਿੱਤੀ ਸੀ। ਉਹਨੇ ਇਹ ਵੀ ਕਹਿ ਤਾ ਕਿ ਜੇ ਤੂੰ 7 ਮਹੀਨਿਆਂ ਤੋਂ ਬਾਅਦ ਅਸਤੀਫਾ ਨਾ ਦੇਗਾ, ਸਭ ਤੋਂ ਪਹਿਲਾਂ ਪਰਚਾ ਮੈਂ ਕਰਾਉਂਗਾ ਤੁਹਾਡੇ ਤੇ।
ਜਾਣੀ ਕਿ ਤੁਸੀਂ ਨਾਲ ਵੀ ਰਹੇ, ਰੋਟੀਆਂ ਵੀ ਇਕੱਠਿਆਂ ਨੇ ਖਾਧੀਆਂ ਤੇ ਖਵਾਈਆਂ ਵੀ, 8 ਲੱਖ ਵੀ ਲਾਇਆ ਤੇ ਫਿਰ ਵੀ ਪਰਚਾ।
ਉਹ ਟਾਈਮ ਸੀ ਜਦੋਂ ਇਹਨਾਂ ਨੂੰ ਕੋਈ ਲੋਹਗੜ੍ਹ ਦੇ ਚ ਵੜਨ ਨਹੀਂ ਦਿੰਦਾ ਜੀ ਆਮ ਪਾਰਟੀ ਨੂੰ ਜੀ। ਇੱਕ ਮੈਂ ਸੀ ਜਿਹਨੇ ਝੰਡਾ ਚੱਕਿਆ। 2014 ਤੋਂ ਲੈ ਕੇ 2025 ਤੱਕ ਸਾਡਾ 1 ਰੁਪਈਏ ਦਾ ਮੁੱਲ ਨਹੀਂ ਪਾਇਆ। ਜਿਹੜੇ ਮੈਂ ਬੰਦੇ ਸ਼ਾਮਲ ਕਰਾਏ ਆ, ਕੋਈ ਜ਼ਿਲ੍ਹਾ ਪ੍ਰਧਾਨ ਆ, ਕੋਈ ਬਲਾਕ ਪ੍ਰਧਾਨ ਆ, ਤੇ ਸਾਨੂੰ ਇਹੋ ਕਹਿੰਦਾ ਸੀ ਤੈਨੂੰ ਸਰਪੰਚ ਬਣਾਵਾਂਗੇ। ਜੋ ਮੌਕੇ ਤੇ ਆਏ ਤੇ ਉਹਨੇ ਇਹ ਕਹਿ ਤਾ ਕਸ਼ਮੀਰ ਹਰ ਇੱਕ ਬੰਦੇ ਨੂੰ ਆਪਦਾ ਫਾਇਦਾ ਵੇਖਣਾ ਚਾਹੀਦਾ। ਉਹਨੇ ਫਾਇਦਾ ਵੇਖਿਆ, ਸਾਡੇ ਕੋਲ ਫਾਇਦਾ ਉਹਨੂੰ ਨਹੀਂ ਮਿਲਿਆ।
ਤੇ ਤੁਸੀਂ ਬਹਾ ਬਹਾ ਕੇ ਇੱਥੇ ਕਾਜੂ ਬਦਾਮ ਖਵਾਉਂਦੇ ਰਹੇ ਜੇ ਘਰ ਚ ਉਦੋਂ, ਤੁਸੀਂ ਫੋਟੋਆਂ ਆਪਦੀ ਫੇਸਬੁੱਕ ਤੇ ਪਾਈਆਂ ਨੇ, ਤੁਹਾਨੂੰ ਉਦੋਂ ਪਤਾ ਨਹੀਂ ਲੱਗਿਆ ਵੀ ਮੇਰੇ ਨਾਲ ਐ ਹੋਊਗੀ?
ਨਾ ਜੀ, ਉਦੋਂ ਤਾਂ ਸੀਗਾ ਮੈਂ ਤੇਰਾ ਭਰਾ।
ਹਾਂ, MLA ਕਹਿੰਦਾ।
ਹਾਂਜੀ।
ਤੇ ਹੁਣ ਭਰਾ ਪਰਾਇਆ ਹੋ ਗਿਆ?
ਨਹੀਂ ਜੀ, ਹੁਣ ਦੁਸ਼ਮਣ ਆ। ਹੁਣ ਤੇ ਸਾਡੇ ਕੋਲੇ ਜੀ ਇਹ ਅੱਧਾ ਮਰਲਾ ਥਾਂ ਸਾਡੇ ਕੋਲੇ, ਜਿਹਦੇ ਵਿੱਚ ਸਾਡੇ ਤੇ ਇਲਜ਼ਾਮ ਲਾਇਆ ਵੀ ਸਰਪੰਚ ਨੂੰ ਸਸਪੈਂਡ ਕਰਾਉਣਾ, ਮੈਂ ਪਰਚਾ ਕਰਾਉਂਗਾ। ਜਿਹੜੇ ਬੰਦੇ ਨੇ ਇਲਜ਼ਾਮ ਲਾਇਆ ਉਹਨਾਂ ਕੋਲੇ ਵੀਰ ਜੀ ਇਸ ਟਾਈਮ 1.5 ਕਨਾਲ ਦਾ ਕਬਜ਼ਾ। ਵੋਟਾਂ ਪਈਆਂ ਨਾ ਸਰਪੰਚ ਦੀਆਂ ਜੀ, ਮੇਰੇ ਵੱਡੇ ਭਰਾ ਨੂੰ ਪੁਲਿਸ ਨੂੰ ਚੁਕਾਤਾ ਸੀ, ਆਂਹਦੇ ਸੀ ਅਸਤੀਫਾ ਦਿਓ, ਅਸੀਂ ਅਸਤੀਫਾ ਨਹੀਂ ਦਿੱਤਾ। ਅੱਜ ਦੁਖੀ ਹੋ ਕੇ ਅਸੀਂ ਕਾਂਗਰਸ ਪਾਰਟੀ ਜੁਆਇਨ ਕੀਤੀ। ਸਾਨੂੰ ਤਾਂ ਇੰਨਾ ਕਹਿਤਾ ਵੀ ਮੈਂ ਪੰਚਾਇਤ ਆਪਦੀ ਮਰਜ਼ੀ ਨਾਲ ਬਣਾਉਣੀ ਸੀ, ਤੁਸੀਂ ਮਰਜ਼ੀ ਨਾਲ ਬਣਾ ਲਈ ਆ, ਵੀ ਮੈਂ ਤੁਹਾਨੂੰ ਨਹੀਂ ਵੜਨ ਦੇਣਾ।
ਮੈਨੂੰ ਆਂਹਦਾ ਸੀ ਤੂੰ ਇਕੱਲਾ ਆ ਜਾ, ਮੈਂ ਕਿਹਾ ਨਹੀਂ, ਜੇ ਆਊਗੀ ਪੰਚਾਇਤ ਆਊਗੀ, ਮੈਂ ਭਰਾਵਾਂ ਨੂੰ ਛੱਡ ਕੇ ਨਹੀਂ ਆ ਸਕਦਾ।
ਅੱਜ ਫਿਰ ਸਾਰੀ ਪੰਚਾਇਤ ਕਾਂਗਰਸ 'ਚ ਸ਼ਾਮਲ ਹੋ ਗਈ?
ਸਾਰੀ ਜੀ, 20 ਤੋਂ 20 22 ਘਰ ਅਸੀਂ ਸ਼ਾਮਲ ਹੋ ਗਏ ਹਾਂ। 7 ਮੈਂਬਰ, 8ਵਾਂ ਸਰਪੰਚ ਆ, ਅਸੀਂ ਸਾਰੇ ਸ਼ਾਮਲ ਹੋ ਗਏ ਹਾਂ।
ਕੀ ਕਹਿਣਾ ਚਾਹੁੰਦੇ ਹੋ ਜੀ ਫਿਰ MLA ਨੂੰ ਮੈਸੇਜ ਹੁਣ ਕੀ ਦੇਣਾ ਜਿਹਨੂੰ ਛੱਡ ਕੇ ਆਏ ਜੀ?
ਇਹ ਜੀ ਪਰਮਾਤਮਾ ਆਪੇ ਵੇਖੂਗਾ, 2027 'ਚ ਪਤਾ ਲੱਗ ਜੂਗਾ ਵੀ ਜੇ ਲੋਹਗੜ੍ਹ ਦੇ ਵਿੱਚ ਖੜ੍ਹਨ ਨੂੰ ਜਗ੍ਹਾ ਨਾ ਮਿਲੀ। ਜਿਹੜੇ ਬੰਦੇ ਉਹ ਕਾਂਗਰਸ ਦੇ ਜਿਹੜੇ ਸਰਪੰਚੀ ਦੇ ਚਾਹਵਾਨ ਸੀ, ਉਹ ਅੱਜ ਵੀ ਚਾਹਵਾਨ ਆ, ਉਹਨਾਂ ਨੇ ਇਸ ਕਾਂਗਰਸ ਪਾਰਟੀ 'ਚ ਫੇਰ ਆਉਣਾ। ਅਸੀਂ ਤਾਂ ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਸਾਡਾ ਹੱਕ ਸਾਨੂੰ ਮਿਲੇ, ਕੱਲ੍ਹ ਨੂੰ ਸਾਡੇ ਨਾਲ ਵੀ ਉਹ ਗੱਲ ਨਾ ਹੋਵੇ ਜੋ ਅੱਜ ਉਹ MLA ਕਰ ਰਿਹਾ।
ਬਿਲਕੁਲ ਬਿਲਕੁਲ। ਤੁਸੀਂ ਬੜੇ ਪੁਰਾਣੇ ਵਰਕਰ ਜੇ, ਅੱਗੇ ਨੂੰ ਆਓ, ਹਾਂ, ਇੱਥੇ ਜਾਓ ਥੋੜ੍ਹਾ ਜਿਹਾ ਅੱਗੇ। ਹਾਂ, ਤੁਸੀਂ ਬੜੇ ਪੁਰਾਣੇ ਜੇ ਵਰਕਰ ਆਮ ਆਦਮੀ ਪਾਰਟੀ ਦੇ, ਤੇ ਕੀ ਭਾਣਾ ਵਰਤ ਗਿਆ ਅੱਜ?
ਬਸ ਭਾਜੀ, ਉਹ ਜਿਵੇਂ ਕਹਿੰਦੇ ਹੁੰਦੇ ਨਾ ਕਿ ਕੋਈ ਖੰਡ ਖਾਂਦਾ ਨਹੀਂ ਜਾਂਦਾ ਪਾਰਟੀ ਛੱਡ ਕੇ, ਇੱਕ ਮਜਬੂਰੀ ਕਾਰਨ ਬੰਦਾ ਜਾਂਦਾ। ਕਾਰਨ ਮਜਬੂਰੀਆਂ ਇਸ ਤਰ੍ਹਾਂ ਦੀਆਂ ਬਣਾਤੀਆਂ MLA ਸਾਹਿਬ ਨੇ ਕਿ ਸਾਨੂੰ ਛੱਡ ਕੇ ਜਾਣਾ ਪਿਆ। ਕਿ ਜਦੋਂ ਦਫ਼ਤਰ ਜਾਂਦੇ ਆ, ਕੋਈ ਚੱਜ ਦੀ ਲੈਂਗੁਏਜ ਨਹੀਂ ਹੈਗੀ ਉਹਨਾਂ ਦੀ, ਠੀਕ ਹੈ, ਬੋਲਣ ਦਾ ਤਰੀਕਾ ਨਹੀਂ ਹੈਗਾ ਉਹਨਾਂ ਨੂੰ। ਤੇ ਪਿੱਛੇ ਜਿਹੇ ਅਸੀਂ ਗਏ ਸੀਗੇ, ਅਸੀਂ ਤਾਂ ਉਹਨਾਂ ਨੂੰ ਰਿਕੁਐਸਟ ਕਰਨ ਗਏ ਸੀ ਕਿ ਸਾਡੇ ਤੁਸੀਂ ਪਿੰਡ ਦਾ ਕੰਮ ਚਲਾਓ, ਤੁਹਾਡੇ ਆਸ਼ੀਰਵਾਦ ਨਾਲ ਸਾਡਾ ਕੰਮ ਚੱਲਣਾ ਹੈ ਸਾਡੇ ਪਿੰਡ ਦਾ, ਤੇ ਸਾਨੂੰ ਆਸ਼ੀਰਵਾਦ ਦਿਓ, ਸਾਡੀ ਨਵੀਂ ਸਾਡੀ ਜਨਰੇਸ਼ਨ ਸਾਡੀ ਬਣੀ ਹੋਈ ਸਾਰੀ ਪੰਚਾਇਤ, ਤੇ ਸਾਨੂੰ ਕੰਮ ਕਰਨ ਦਾ ਸ਼ੌਂਕ ਆ ਜੀ, ਸਾਨੂੰ ਕੰਮ ਕਰ ਸਾਨੂੰ ਦਿਓ ਤੁਸੀਂ। ਤੇ ਉਹਨਾਂ ਨੇ ਇੱਕ ਗੱਲ ਕਹੀ ਕਿ ਮੈਂ ਇਸ ਤਰ੍ਹਾਂ ਦਾ ਨਹੀਂ ਕਰ ਸਕਦਾ ਗਾ। ਤੇ ਇੱਕ ਵੀ ਕਾਰਨ ਕਹਿੰਦਾ ਕਿ ਜਿਹੜਾ ਤੁਹਾਡੇ ਪਿੰਡ ਦਾ ਸਰਪੰਚ ਬਣਿਆ ਅਕਾਲੀ ਦਲ ਆ। ਅਕਾਲੀ ਦਲ ਦੱਸੋ ਵੀ ਕਿੱਥੋਂ ਆ? ਜਦੋਂ ਫੰਡ ਲਿਆ ਉਦੋਂ ਅਕਾਲੀ ਦਲ ਨਹੀਂ ਸੀਗਾ ਉਹ? ਜਦੋਂ ਫੰਡ ਲਿਆ ਉਹਨਾਂ ਨੇ, ਉਦੋਂ ਫੰਡ ਲੈ ਕੇ ਜੇਬ 'ਚ ਪਾ ਲਿਆ, ਉਦੋਂ ਕੌਣ ਸੀ ਉਹ? ਉਦੋਂ ਗੱਲ ਕਰਦਾ ਨਾ, ਜਦੋਂ ਫੰਡ ਲੈ ਕੇ ਜੇਬ 'ਚ ਪਾਇਆ ਉਹਨੇ, ਉਦੋਂ ਕਿਉਂ ਪਾਇਆ? ਉਦੋਂ ਉਹਦੇ ਨਾਲ ਗੱਲ ਕਰਦਾ। ਅੱਜ ਉਹ ਮੰਨ ਲਾ ਵੀ ਉਹ ਸਰਪੰਚ ਬਣ ਗਿਆ ਸਾਡੇ ਪਿੰਡ ਦੀ ਪੂਰੀ ਪੰਚਾਇਤ ਦਾ, ਯਾਨੀ ਕਿ ਕਾਲਮ ਪੂਰਾ, ਤੇ ਅੱਜ ਅਸੀਂ ਉਹ ਸਾਡੇ ਪਿੰਡ ਤੋਂ ਜਾਣੀ ਕਿ ਬਿਲਕੁਲ ਨਹੀਂ, ਸਵਾਲ ਹੀ ਨਹੀਂ।
ਕੰਮ ਕੁਮ ਕਰਨ ਦੇ ਰਹੇ ਨੇ ਕਿ ਨਹੀਂ?
3 ਸਾਲ ਦੇ ਵਿੱਚ ਅਸੀਂ ਇੱਕੋ ਹੀ ਮੰਗ ਰੱਖੀ ਸੀ ਉਹਦੇ ਕੋਲ ਅਸੀਂ 3 ਸਾਲ ਦੇ ਵਿੱਚ, ਸ਼ਾਇਦ ਤੁਸੀਂ ਖਬਰ ਲਾਈ ਹੋਈ ਉਹ ਐਸਸੀ ਭਾਈਚਾਰੇ ਵਾਲੇ ਬੰਨੇ ਕੋਈ ਸੜਕ ਦਾ ਕੋਈ ਮਸਲਾ ਹੈਗਾ, ਤੁਹਾਨੂੰ ਪਤਾ ਹੀ ਹੈ। ਉੱਥੇ ਉਹਨੇ ਵਿਜ਼ਿਟ ਵੀ ਕੀਤਾ ਉਹਨਾਂ ਨੇ, ਦਹੀਆ ਸਾਹਿਬ ਨੇ। ਸੜਕ ਦਾ ਮਸਲਾ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਸੜਕ ਤੁਹਾਡੀ ਮੈਂ ਬਣਾਉਂਗਾ। ਇੱਕ ਨਾ ਐਸਸੀ ਭਾਈਚਾਰੇ ਵੱਲੋਂ ਮੈਂ ਤੁਹਾਨੂੰ ਗੱਲ ਕਰ ਰਿਹਾ ਭਾਜੀ, ਉਹਨੇ ਇੱਕ ਨਾ ਬਾਬਾ ਸਾਹਿਬ ਦੀ ਸਹੁੰ ਖਾਧੀ ਸੀ, ਡਾਕਟਰ BR Ambedkar ਸਾਹਿਬ ਦੀ।
ਕਿਹਨੇ ਖਾਧੀ ਸੀ?
ਦੂਜੇ ਆਪਣੇ ਦਹੀਆ ਸਾਹਿਬ ਨੇ, MLA ਸਾਹਿਬ ਨੇ।
ਅੱਛਾ, ਕੀ ਸਹੁੰ ਖਾਧੀ ਸੀ?
ਸਹੁੰ ਖਾਧੀ ਸੀ ਕਿ ਮੈਨੂੰ ਬਾਬਾ ਸਾਹਿਬ ਦੀ ਸਹੁੰ ਲੱਗੀ, ਕਸਮ ਲੱਗੀ, ਮੈਂ ਕਸਮ ਖਾ ਕੇ ਕਹਿ ਰਿਹਾ ਕਿ ਜੇ ਮੈਂ ਤੁਹਾਡੀ ਸੜਕ ਨਾ ਬਣਾਵਾਂ ਤਾਂ। 3 ਸਾਲ ਵਿੱਚ ਇੱਕੋ ਹੀ ਅਸੀਂ ਮੰਗ ਰੱਖੀ ਉਹਨਾਂ ਅੱਗੇ ਕਿ ਸਾਡੀ ਸੜਕ ਬਣਾ ਦਿਓ। ਦੂਸਰਾ ਅਸੀਂ ਉਹਦੇ ਕੋਈ ਸਵਾਲ ਕਦੀ ਕਦੇ ਰੱਖਿਆ ਵੀ ਨਹੀਂ ਅਸੀਂ, ਨਾ ਕਦੇ ਅਸੀਂ ਉਹ ਤੋਂ ਮੰਗ ਕੀਤੀ ਕਦੇ ਅਸੀਂ। ਅੱਜ ਜਾ ਕੇ ਦੇਖੋ ਸੜਕ ਜਾ ਕੇ ਉੱਥੇ ਹੀ ਪਈ ਹੈ। 3 ਸਾਲ ਸਰਕਾਰ ਬਣੀ ਨੂੰ ਹੋ ਗਏ ਆ, ਇੱਕ ਵੀ ਰੁਪਈਏ ਦਾ ਕੰਮ ਨਹੀਂ ਕੀਤਾ।
ਯਾਨੀ ਕਿ ਬਾਬਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਗਿਆ?
ਮੁੱਕਰ ਗਿਆ ਜੀ ਬਿਲਕੁਲ। ਇਹਨਾਂ ਨੇ ਤਾਂ ਸਹੁੰਆਂ ਤਾਂ ਇਹਨਾਂ ਨੇ ਰੋਟੀ ਘੱਟ ਖਾਂਦੇ, ਸਹੁੰ ਜ਼ਿਆਦਾ ਖਾਂਦੇ ਆ ਜੀ।
ਕੌਣ, ਇਹ MLA?
ਬਿਲਕੁਲ ਜੀ, ਸਾਰੇ ਮੈਂ ਕਹਿੰਦਾ ਜਿੰਨੇ ਜਿੰਨੇ MLA ਬਣੇ ਸਾਰੇ ਇਸ ਤਰ੍ਹਾਂ ਹੀ ਆ ਜੀ, ਕੋਈ ਵੀ ਨਹੀਂ, ਕੋਈ ਵੀ।
ਇਹ ਵੀ ਸਹੁੰਆਂ ਖਾਂਦਾ?
ਹਾਂਜੀ, ਬਿਲਕੁਲ ਖਾਂਦਾ ਜੀ, ਖਾਧੀ ਹੈ ਜੀ, ਮੇਰੇ ਸਾਹਮਣੇ ਖਾਧੀ ਹੈ। ਹੋਰ ਦੱਸੋ, ਮੇਰੇ ਸਾਹਮਣੇ ਖਾਧੀ ਉਹਨਾਂ ਨੇ, ਦਫ਼ਤਰ 'ਚ ਵੜ ਕੇ ਖਾਧੀ ਹੈ। ਹੋਰ ਦੱਸੋ। MLA ਸਾਹਿਬ, ਮੌਜੂਦਾ MLA ਸਾਹਿਬ ਰਜਨੀਸ਼ ਦਹੀਆ ਜੀ, ਹੋਰ ਦੱਸੋ। ਹਾਂ, ਖਾਧੀ ਹੈ ਜੀ।
ਤੇ ਤੁਸੀਂ ਸਟਾਰਟਿੰਗ ਤੇ ਬੋਲਿਆ ਸੀ ਵੀ ਲੈਂਗੁਏਜ ਨਹੀਂ, ਲੈਂਗੁਏਜ ਦਾ ਕੀ ਮਤਲਬ ਹੈ, ਕਿਹੋ ਜਿਹੀ ਲੈਂਗੁਏਜ?
ਲੈਂਗੁਏਜ ਉਹਨਾਂ ਦੀ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ, ਹੁਣ ਮੈਂ ਇਸ ਤਰ੍ਹਾਂ ਦਾ
ਦੱਸੋ ਤੁਸੀਂ ਥੋੜ੍ਹਾ ਜਿਹਾ ਦੱਸੋ, ਮਤਲਬ ਨਾਰਮਲ ਜਾਂ ਚਲੋ ਗਾਲ ਨਾ ਹੋਵੇ, ਗਾਲ ਤੋਂ ਬਿਨਾਂ ਕੁਛ ਹੈ।
ਸਾਰਾ ਪਰਿਵਾਰ ਹੀ ਬੈਠਾ ਕਿ ਇੱਕ ਰੁੱਖੀ ਜਿਹੀ ਬੋਲੀ ਉਹਨਾਂ ਦੀ,
ਗਾਲ ਕੱਢਦੇ ਆ, ਗਾਲ ਕੱਢ ਕੇ ਬੋਲਦੇ?
ਬਿਲਕੁਲ ਬਿਲਕੁਲ, ਸਾਰਿਆਂ ਨੂੰ ਇਸ ਤਰ੍ਹਾਂ ਇੱਕੋ ਰਸੇ ਰੱਖਦੇ ਆ ਜੀ। ਕੋਈ ਇਹਨੂੰ ਇਹ ਨਹੀਂ ਹੈਗਾ ਕੋਈ ਸਾਡਾ ਕੋਈ ਵੱਡਾ ਛੋਟਾ, ਕਿ ਮੇਰੇ ਪੁਰਾਣੇ ਵਰਕਰ ਆ ਜਾਂ ਕੋਈ ਕਿਹੜੇ ਬੰਦੇ ਨੂੰ ਕਿੱਥੇ ਰੱਖਣਾ, ਕਿਹੜੇ ਨੂੰ ਨਹੀਂ, ਉਹਨਾਂ ਨੂੰ ਨਹੀਂ ਹੈਗਾ ਜੀ ਇਸ ਤਰ੍ਹਾਂ ਦਾ।
ਨਹੀਂ ਤੇ ਪੜ੍ਹੇ ਲਿਖੇ ਨੇ, ਵਕੀਲ ਨੇ, ਫਿਰ MLA ਨੇ, ਬਹੁਤ ਜ਼ਿਆਦਾ ਪੜ੍ਹਾਈ ਕੀਤੀ ਆ, ਫਿਰ ਵੀ ਗਾਲ।
ਪਰ ਮੈਨੂੰ ਲੱਗਦਾ ਕਿ ਨਹੀਂ, ਉਹਨਾਂ ਨੂੰ ਸਿਸਟਮ ਨਹੀਂ ਚਲਾਉਣਾ ਆਇਆ ਜੀ ਉਹਨਾਂ ਨੂੰ। ਜੇ ਸਿਸਟਮ ਨੂੰ ਚਲਾਉਣਾ ਤਾਂ ਆਹ ਲੋਕ ਨਾ ਜਾਂਦੇ ਅੱਜ। ਜਿਹੜੇ ਅੱਜ 25 ਤੋਂ 30 ਘਰ ਜਿਹੜੇ ਰਲ ਕੇ ਨਹੀਂ ਜਾਂਦੇ ਸੀ ਅੱਜ। ਮਤਲਬ ਬਾਂਗੜ ਸਾਹਿਬ ਨੂੰ ਸਾਨੂੰ ਅੱਜ ਬੁਲਾਉਣ ਦੀ ਲੋੜ ਨਹੀਂ ਸੀ ਪੈਣੀ ਸਾਨੂੰ। ਜੇ ਮਤਲਬ 2-4 ਸਾਲ ਟਿਕੇ ਸੀ, ਕੰਮ ਕਰਦੇ ਸੀ ਆਪਦਾ। ਜੇ ਮੰਨ ਲਓ ਉਹਨਾਂ ਨੂੰ ਤਰੀਕਾ ਹੁੰਦਾ ਸਿਸਟਮ ਚਲਾਉਣ ਦਾ, ਤੇ ਪਰ ਨਹੀਂ, ਉਹਨਾਂ ਨੂੰ ਨਹੀਂ ਆਇਆ।
ਦਿਹਾਤੀ ਦੇ ਵਿੱਚ ਤੁਹਾਡੇ ਮੁਤਾਬਕ, ਤੁਸੀਂ ਪੁਰਾਣੇ ਵਰਕਰ ਜੇ, ਤੁਹਾਡੇ ਮੁਤਾਬਕ ਕਿੰਨੇ ਕੁ ਸਰਪੰਚ ਜਿਹੜੇ ਨੇ ਉਹ ਦੁਖੀ ਹੋਣਗੇ MLA ਤੋਂ?
ਲਗਭਗ ਮੇਰੇ ਹਿਸਾਬ ਨਾਲ 70% ਤਾਂ ਹੋਣਗੇ ਜੀ, ਮੇਰੇ ਹਿਸਾਬ ਨਾਲ ਤਾਂ ਹੋਣਗੇ ਤੇ ਜ਼ਿਆਦਾ ਹੋਣਗੇ, ਇਸ ਤੋਂ ਘੱਟ ਨਹੀਂ ਹੋ ਸਕਦੇ।
ਜਦੋਂ ਦੇ ਇਹ ਸਰਪੰਚ ਬਣੇ ਜਾਂ ਜਦ 3 ਸਾਲਾਂ ਦੀ ਸਰਕਾਰ ਬਣੀ ਆ, ਕੰਮਕਾਰ ਪਿੰਡ 'ਚ ਕੋਈ ਮਾੜਾ ਮੋਟਾ ਲੱਗੀ ਕੋਈ ਇੱਟ?
ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਦਿਖਾਉਣਾ ਜਾ ਕੇ ਕਿੱਥੇ ਕਿੱਥੇ ਕੰਮ ਹੋਇਆ ਇਹਨਾਂ ਦਾ। 1 ਰੁਪਈਆ ਵੀ ਨਹੀਂ ਲੱਗਾ ਉਹਨਾਂ ਦਾ। ਜਾ ਕੇ ਦੇਖੋ, ਐਸਸੀ ਪਰਿਵਾਰ ਦਾ ਇੰਨਾ ਕੁ ਮੰਦਾ ਹਾਲ ਆ, ਜਾ ਕੇ ਰੂੜੀਆਂ ਦੇ ਜਾ ਕੇ ਹਾਲਾਤ ਵੇਖੋ, ਜਾ ਕੇ ਜਿਹੜੋ ਗਲੀਆਂ ਨਾਲੀਆਂ ਦਾ ਜਾ ਕੇ ਹਾਲਾਤ ਵੇਖੋ, ਇੰਨੇ ਕੁ ਮੰਦੇ ਹੋਏ ਪਏ ਨੇ ਬਹੁਤ ਜ਼ਿਆਦਾ, ਕਿਉਂਕਿ ਉੱਥੇ ਲੰਘਣ ਨੂੰ ਜਗ੍ਹਾ ਹੀ ਨਹੀਂ ਹੈਗੀ ਗੀ।
ਅੱਛਾ, ਸਕੂਲ ਸਾਂਝਾ ਹੁੰਦਾ, ਪਿੰਡ ਦਾ ਸਰਪੰਚ ਵੀ ਆ, ਦੱਸ ਰਹੇ ਨੇ ਵੀ ਸਕੂਲ ਦੇ ਵਿੱਚ ਉਦਘਾਟਨ ਕਰਨ MLA ਸਾਹਿਬ ਆਏ, ਪਰ ਤੁਹਾਨੂੰ ਪੰਚਾਇਤ ਨੂੰ ਸੱਦਿਆ ਸੁੱਦਿਆ ਹੀ ਨਹੀਂ ਉੱਥੇ।
ਨਹੀਂ, ਬਿਲਕੁਲ ਨਹੀਂ ਬੁਲਾਇਆ ਇਹਨਾਂ ਨੇ, ਨਹੀਂ ਬੁਲਾਇਆ। ਸ਼ਾਇਦ ਉਹਨਾਂ ਨੂੰ ਪਤਾ ਨਹੀਂ ਕੀ ਮਨਜ਼ੂਰ ਉਹਨਾਂ ਨੂੰ, ਹਾਂ, ਨਹੀਂ ਬੁਲਾਇਆ ਇਹਨਾਂ ਨੇ।
ਤਾਂ ਬਿਲਕੁਲ ਤੁਸੀਂ ਆਪ ਨਜ਼ਰ ਮਾਰ ਸਕਦੇ ਹੋ ਹਾਲਾਤ ਕਿਹੋ ਜਿਹੇ ਬਣ ਗਏ ਨੇ। ਸ਼ਾਇਦ ਭਗਵੰਤ ਸਿੰਘ ਮਾਨ ਇਸ ਵੀਡੀਓ ਨੂੰ ਦੇਖ ਕੇ ਸੋਚਣ ਤੇ ਮਜਬੂਰ ਹੋਣਗੇ ਕਿ ਜਿਹੜਾ MLA 92 ਚੋਂ ਅਸੀਂ ਇੱਕਾ ਬਣਵਾਇਆ ਜਾਂ ਬਣਿਆ, ਇਹਦੇ ਹਾਲਾਤ ਇਹਨੇ ਕੀ ਕਰਤੇ ਨੇ। ਮੈਂ ਕਹਿੰਦਾ ਵੀ ਸ਼ਾਇਦ ਇੱਥੇ ਆ ਜਿੰਨੇ ਲੋਕ ਖੜੇ ਨੇ, ਇਹਨਾਂ ਚੋਂ ਭਗਵੰਤ ਸਿੰਘ ਮਾਨ ਨੂੰ ਸ਼ਾਇਦ ਕੋਈ ਮਾੜਾ ਨਾ ਬੋਲੇ, ਮੈਨੂੰ ਲੱਗਦਾ ਕਦੇ ਵੀ। ਭਗਵੰਤ ਸਿੰਘ ਮਾਨ ਤਾਂ ਵਧੀਆ ਨੇ।
ਬਿਲਕੁਲ ਜੀ, ਗੁੱਡ। ਉਹਨਾਂ ਦਾ ਕੰਮ ਕਰਨ ਦਾ ਤਰੀਕਾ ਅਲੱਗ ਆ ਜੀ ਉਹਨਾਂ ਦਾ, ਪਰ ਲੇਕਿਨ ਥੱਲੇ ਵਾਲੇ ਮਾੜੇ ਆ।
ਹਾਂ, ਪਰ ਮੈਂ ਉਹੀ ਗੱਲ ਕਹਿਣ ਲੱਗਾ ਵੀ ਹੋ ਸਕਦਾ ਭਗਵੰਤ ਸਿੰਘ ਮਾਨ ਨੂੰ ਕੋਈ ਮਾੜਾ ਨਾ ਬੋਲੇ, ਲੇਕਿਨ ਉਹਨਾਂ ਦੇ ਜਿੰਨੇ ਵੀ ਰੂਲ ਰੈਗੂਲੇਸ਼ਨ ਸਿਸਟਮ, ਉਹ ਸਾਰੇ ਦਾ ਸਾਰਾ ਫਿਰੋਜ਼ਪੁਰ ਦਿਹਾਤੀ 'ਚ ਫੇਲ ਕਰਤਾ MLA ਨੇ, ਇਹ ਲੋਕ ਕਹਿੰਦੇ ਨਜ਼ਰ ਆ ਰਹੇ ਨੇ। ਹੁਣ ਇਹ ਸਾਰੇ ਪਰਿਵਾਰ ਆਸ਼ੂ ਬਾਂਗੜ ਦੇ ਨਾਲ ਜਾਣੀ ਕਿ ਕਾਂਗਰਸ ਦੇ ਵਿੱਚ ਜੁੜ ਚੁੱਕੇ ਨੇ ਔਰ 2 ਸਾਲ ਪਹਿਲਾਂ ਸਰਕਾਰ ਤੋਂ ਜੁੜਨਾ ਇਹ ਵੀ ਵੱਡੀ ਗੱਲ ਆ। ਪੂਰੀ ਗੱਲਬਾਤ ਇਹਨਾਂ ਦੇ ਨਾਲ ਵੀ ਕਰ ਲੈਂਦੇ ਆ। ਆਸ਼ੂ, ਕੀ ਗੱਲ ਕਹਿ ਕੇ ਤੁਹਾਡੇ ਨਾਲ ਇਹ ਹੁਣ ਆਏ ਨੇ? ਇਹ ਵਾਹਵਾ ਕੁਝ ਕਹਿ ਗਏ ਨੇ ਵੀ ਮਤਲਬ ਉਹ MLA ਦਾ ਮਾੜਾ ਬੋਲੀ ਜਾਂਦਾ, MLA ਦਾ ਗਾਲਾਂ ਕੱਢੀ ਜਾਂਦਾ, 70% ਦੁਖੀ ਹੋ ਗਏ ਆ, ਸਾਡੇ ਪਿੰਡ 'ਚੋਂ ਕਮਰੇ ਨਹੀਂ ਬਣਨ ਦਿੱਤੇ, ਕਾਫੀ ਕੁਝ ਇਹਨਾਂ ਨੇ ਬੋਲਿਆ। ਤੁਹਾਨੂੰ ਹੋਰ ਕੀ ਕੁ ਦੱਸਿਆ ਇਹਨਾਂ ਨੇ?
ਮੈਨੂੰ ਤਾਂ ਹੁਣ ਸੁੱਖ ਜੀ ਬਹੁਤ ਕੁਝ ਦੱਸਿਆ, ਪਰ ਮੈਂ ਕਹਿੰਦਾ ਵੀ ਉਹ ਗੱਲਾਂ ਆਪਾਂ ਭੈਣਾਂ ਬੈਠੀਆਂ ਨਹੀਂ ਕਰਨੀਆਂ ਚਾਹੀਦੀਆਂ। ਲੇਕਿਨ ਉਹਨਾਂ ਗੱਲਾਂ ਦੇ ਵਿੱਚੋਂ ਦੇਖੋ, ਆਮ ਆਦਮੀ ਪਾਰਟੀ ਸੰਘਰਸ਼ੋਂ ਨਿਕਲੀ ਪਾਰਟੀ ਹੈ। ਮੈਂ ਵੀ ਇਸ ਪਾਰਟੀ ਦੇ ਵਿੱਚ ਬਹੁਤ ਕੰਮ ਕੀਤਾ। ਇਹ ਮੇਰੇ ਉਹ ਪੁਰਾਣੇ ਸਾਥੀ ਨੇ ਜਿਨ੍ਹਾਂ ਨੇ ਕੰਮ ਕੀਤਾ, ਕਿਤੇ ਨਾ ਕਿਤੇ ਮਹਿਸੂਸ ਹੁੰਦਾ। ਲੇਕਿਨ ਇਹ 2014 ਤੋਂ ਮਿਹਨਤ ਕਰ ਰਹੇ ਨੇ। ਚਲੋ ਇਹ ਆਪਣੇ ਬਲਬੂਤੇ ਤੇ ਸਰਪੰਚੀ ਦੇ ਇਲੈਕਸ਼ਨ ਲੜ ਗਏ, ਜਿੱਤ ਗਏ, ਕੀ ਹੋਇਆ ਕੀ ਨਹੀਂ ਹੋਇਆ। ਲੇਕਿਨ ਉਹ ਵੀਰ ਨੇ ਜਿਹੜੀ ਗੱਲ ਕਹੀ ਆ ਵੀ ਜਿਹੜੇ ਫੋਟੋਜ਼ ਲਗਾ ਕੇ ਆਮ ਆਦਮੀ ਪਾਰਟੀ ਸ਼ਹੀਦ ਭਗਤ ਸਿੰਘ ਜੀ ਦੀ, ਬਾਬਾ ਸਾਹਿਬ ਦੀ ਫੋਟੋ ਲਗਾ ਕੇ ਆਪਦਾ ਸਾਰਾ ਸਿਸਟਮ ਚਲਾ ਰਹੀ ਹੈ, ਇਹ ਸਾਡਾ ਐਸਸੀ ਭਾਈਚਾਰਾ, ਇਹ ਸਾਡੇ ਭੈਣ ਭਰਾ, ਇਹਨਾਂ ਦੀ ਗੱਲ ਬਹੁਤ ਵੱਡੀ ਗੱਲ ਹੈ ਵੀ ਉਹ ਕਹਿੰਦੇ ਸਹੁੰ ਖਾ ਕੇ ਮੁੱਕਰ ਗਏ।
ਤੇ ਬਾਕੀ ਗੱਲਾਂ ਤਾਂ ਖਤਮ ਹੀ ਹੋ ਜਾਂਦੀਆਂ ਇਹਦੇ ਪਿੱਛੇ। ਜਿਹੜਾ ਬੰਦਾ ਜਿੱਥੋਂ ਜਿਹੜੇ ਮਾਈ ਬਾਪ ਦਾ ਨਹੀਂ ਹੋ ਪਾਇਆ, ਉਹ ਪਾਰਟੀਆਂ ਦਾ ਕਿੱਥੇ ਖੜ ਜਾਏਗਾ? ਸੋ ਇਹ ਭਗਵੰਤ ਮਾਨ ਨੂੰ ਸੋਚਣਾ ਚਾਹੀਦਾ ਹੈ। ਔਰ ਮੈਂ ਬੇਨਤੀ ਕਰਦਾ ਤੁਹਾਡੇ ਮਾਈਕ ਥਰੂ ਵੀ ਸਰਪੰਚ ਇਹ ਜਿਹੜੀ ਲੁੱਟ ਹੋਈ ਆ, ਕਰੋੜਾਂ ਅਰਬਾਂ ਰੁਪਈਆ ਜਿਹੜਾ MLA ਨੇ ਬਣਾਇਆ ਆਪਦੇ ਕਰਿੰਦਿਆਂ ਥਰੂ, ਇਹਦੀ ਵਿਜੀਲੈਂਸ ਦੀ ਮੈਂ ਜਾਂਚ ਮੰਗਦਾ ਵੀ ਜਾਂਚ ਹੋਣੀ ਚਾਹੀਦੀ ਹੈ, ਠੀਕ ਹੈ। ਉਹਦੇ ਪੁਖਤਾ ਸਬੂਤ ਜੇ ਕਿਸੇ ਅਫਸਰ ਨੂੰ ਚਾਹੀਦਾ ਤਾਂ ਮੈਂ ਵੀ ਦੇ ਦੂੰਗਾ, ਮੇਰੇ ਕੋਲ ਹੀ ਬਹੁਤ ਕੁਛ ਪਿਆ, ਕਿੱਥੇ ਕਿੱਥੇ ਜਾਇਦਾਦਾਂ ਬਣਾ ਲਈਆਂ MLA ਨੇ, ਕਿੱਥੇ ਕਿੱਥੇ ਆਪਦੇ ਕਰਿੰਦਿਆਂ ਨੂੰ ਚੀਜ਼ਾਂ ਲੈ ਕੇ ਦੇ ਦਿੱਤੀਆਂ। ਸੋ ਇਹ ਅਸੀਂ ਦੇਣ ਨੂੰ ਤਿਆਰ ਆ ਤੇ ਮੈਂ ਟਾਈਮ ਟੂ ਟਾਈਮ ਦਿੰਦਾ ਵੀ ਰਹਿੰਦਾ, ਲੇਕਿਨ ਸਰਕਾਰ ਥੋੜ੍ਹਾ ਜਿਹਾ ਪ੍ਰਸ਼ਾਸਨ ਦਬਾਅ ਮੰਨਦਾ, ਇਸ ਕਰਕੇ ਕੁਛ ਕਰਦਾ ਨਹੀਂ। ਸੋ ਭਗਵੰਤ ਮਾਨ ਕਾਂਗਰਸ ਦੇ ਨੁਮਾਇੰਦਿਆਂ ਦੇ ਪਰਚਾ ਕਰਾਉਣ ਨੂੰ ਬਹੁਤ ਕਾਹਲੇ ਰਹਿੰਦੇ ਨੇ, ਪਰ ਮੈਂ ਸਮਝਦਾ ਆਪਦੇ ਵਿਧਾਇਕਾਂ ਦੇ ਵੀ ਥੱਲੇ ਥੋੜ੍ਹਾ ਦੇਖਣ ਵੀ ਇਹ ਕੀ ਕਾਰਗੁਜ਼ਾਰੀ ਕਰ ਰਹੇ। ਜਿਹੜੇ ਬੰਦੇ ਕੋਲ ਸਕੂਟਰ ਨਹੀਂ ਸੀਗਾ, ਉਹ ਅੱਜ ਗੱਡੀਆਂ ਲਈ ਫਿਰਦਾ, ਇੰਡੈਵਰਾਂ ਲਈ ਫਿਰਦਾ, ਫਾਰਚੂਨਰ ਲਈ ਫਿਰਦਾ, ਚੰਡੀਗੜ੍ਹ ਦੇ ਕਹਿੰਦੇ ਕਹਿੰਦੇ ਹੋਟਲਾਂ 'ਚ ਰੋਟੀਆਂ ਖਾਂਦਾ। ਸੋ ਰੋਟੀ ਖਾਣਾ ਸਾਰਿਆਂ ਦਾ ਰਾਈਟ ਹੈ, ਲੇਕਿਨ ਇਹ ਪ੍ਰਸ਼ਾਸਨ ਨੂੰ ਔਰ ਪੰਜਾਬ ਸਰਕਾਰ ਨੂੰ ਨਹੀਂ ਦਿਖ ਰਿਹਾ। ਅੱਜ ਵਿਜੀਲੈਂਸ ਕਿੱਥੇ ਆ? ਅੱਜ ਈਡੀ ਕਿੱਥੇ? ਤੋਂ ਪੰਜਾਬ ਦੇ MLA ਏਡੀ ਗਰਦ ਉਠਾਈ ਉੱਠੇ ਆ ਕਿ ਰੇਤਾ ਨਹੀਂ ਵਿਕ ਰਿਹਾ, ਕਿ ਚਿੱਟਾ ਨਹੀਂ ਵਿਕ ਰਿਹਾ, ਮੌਜੂਦਾ ਸਰਕਾਰ ਦੇ ਕਰਿੰਦੇ ਕੰਮ ਨਹੀਂ ਕਰ ਰਹੇ। ਇਹ MLA ਨੂੰ ਨਹੀਂ ਪਤਾ ਜਾਂ SSP Firozpur ਨੂੰ ਨਹੀਂ ਪਤਾ? ਨਹੀਂ ਪਤਾ ਮੈਨੂੰ ਦੱਸਣ, ਮੈਂ ਤੁਹਾਡੇ ਨਾਲ ਜਾ ਕੇ ਦੱਸਦਾ ਵੀ ਕਿਹੜੇ ਕਿਹੜੇ ਕਰਿੰਦੇ ਲੋਹਗੜ੍ਹ ਦੇ ਵਿੱਚ, ਕਿਹੜੇ ਕਿਹੜੇ ਬੰਦੇ ਸੋਢੀ ਨਗਰ ਇਹਨਾਂ ਦੇ ਬਸ਼ਿੰਦੇ ਸਮਾਨ ਵੇਚ ਰਹੇ ਨੇ, ਉਹ ਸਾਨੂੰ ਨਹੀਂ ਪਤਾ, ਅਸੀਂ ਦੱਸਦੇ ਹਾਂ। ਪਰ ਕੋਈ MLA ਦੇ ਬੰਦੇ ਬਿਲਕੁਲ ਵੇਚੀ ਜਾਂਦੇ ਜੀ, ਮੈਂ ਕਹਿੰਦਾ ਜਿਹੜੀ ਕੋਈ ਕਾਰਵਾਈ ਕਰਾਉਣੀ ਮੈਂ ਤੇ ਕਰਾ ਦੇਵੇ, ਕੋਈ ਨਸ਼ਿਆਂ ਵਿਰੁੱਧ ਨਹੀਂ ਗਾ ਜੀ।
MLA ਦੇ ਬੰਦੇ ਵੇਚੀ ਜਾਂਦੇ ਤੇ ਫਿਰ ਇੱਕ ਪਾਸੇ ਤਾਂ ਯੁੱਧ ਨਸ਼ਿਆਂ ਵਿਰੁੱਧ ਕਹਿੰਦੇ ਆ, MLA ਆਪ ਕਹਿੰਦਾ, ਤੇ ਦੂਜੇ ਪਾਸੇ ਤੁਸੀਂ ਇਹ ਇਲਜ਼ਾਮ ਲਾ ਰਹੇ ਹੋ, ਵੱਡੀ ਗੱਲ ਆ।
ਮੈਂ ਇਲਜ਼ਾਮ ਲਗਾ ਰਿਹਾ, ਸ਼ਰੇਆਮ ਇਲਜ਼ਾਮ ਲਾ ਰਿਹਾ ਜੀ। ਇੱਥੇ ਪੁੱਛ ਲਓ, ਭੈਣਾਂ ਬੈਠੀਆਂ, 10 ਦਿਨ ਨਸ਼ਾ ਮੁੱਕ ਗਿਆ, 10 ਦਿਨ ਨਸ਼ਾ ਮੁੱਕ ਗਿਆ, ਨਸ਼ਾ ਤਿੱਗਣਾ ਹੋ ਗਿਆ, ਥਾਣਿਆਂ ਦੇ ਬਾਹਰ ਆ ਕੇ ਨਸ਼ਾ ਵਿਕੀ ਜਾਂਦਾ। ਕੀ SHO ਦਿਖਦਾ ਨਹੀਂ? ਅੱਜ ਕੱਲ੍ਹ SHO ਸਾਡੇ ਕਾਂਗਰਸ ਚੱਕ ਕੇ ਲਿਆਉਣ ਤਾਂ ਮਿੰਟ ਲਾਉਂਦੇ ਆ, ਤੇ ਆਮ ਆਦਮੀ ਪਾਰਟੀ ਦੇ ਬੰਦੇ ਫੋਨ ਉੱਥੇ ਸਾਨੂੰ ਦੱਸਣ ਲੱਗ ਪੈਂਦੇ ਆ, ਕੈਲਕੂਲੇਸ਼ਨ ਲਾਉਣ ਲੱਗ ਪੈਂਦੇ ਆ। ਸੋ ਸਾਰਾ ਕੁਝ ਨਜ਼ਰ 'ਚ ਆ, ਪਰ ਇਹ ਥੋੜ੍ਹੀ ਗੱਲ ਆ ਜੇ ਬੰਦੇ ਹੁਣ ਆਮ ਕਾਂਗਰਸ ਪਾਰਟੀ 'ਚ ਆ ਗਏ ਆ ਤੇ ਇਹਨਾਂ ਦੇ ਪਰਚੇ ਕਰਾਏ ਜਾਣਗੇ। ਇਹ ਪਹਿਲਾਂ ਇਹ ਕੀ ਇਹ ਚੋਰ ਸੀਗੇ ਪਹਿਲਾਂ, ਇਹ ਉਦੋਂ ਨਹੀਂ ਕਰਾਤੇ ਫਿਰ। ਸੋ ਮੇਰੇ ਕਹਿਣ ਦਾ ਪਰਪਸ ਇਹ ਆ ਵੀ ਵਿਜੀਲੈਂਸ ਦੀ ਜਾਂਚ ਹੋਣੀ ਚਾਹੀਦੀ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਵੀ MLA ਦੇ ਕਿੱਥੇ ਕਿੱਥੇ ਕੀ ਕੀ ਚੱਲ ਰਿਹਾ, ਕਿਹੜੇ ਕਿਹੜੇ ਕਰਿੰਦੇ ਕਿੱਥੇ ਕਿੱਥੇ ਕੀ ਕੀ ਵੇਚੀ ਜਾਂਦੇ ਆ। ਸੋ ਇਸ ਕਰਕੇ ਜੇ ਕਿਸੇ ਨੁਮਾਇੰਦੇ ਨੂੰ ਚਾਹੀਦਾ ਤਾਂ ਮੇਰੇ ਘਰੇ ਆਉਣ, ਮੈਂ ਆ ਕੇ ਦੱਸੂਗਾ। ਜਿਵੇਂ ਬਾਜਵਾ ਸਾਹਿਬ ਨੂੰ ਨੱਪ ਲਿਆ ਇਹਨਾਂ ਨੇ, ਇਹ ਤਾਂ ਵੇਖਿਆ ਨਹੀਂ ਕਿ ਪਹਿਲਾਂ ਪ੍ਰੈਸ ਦੇ ਵਿੱਚ ਆਲਰੇਡੀ ਆਰਟੀਕਲ ਲੱਗੇ ਹੋਏ ਆ, ਪਰ ਇੱਕ ਆਪਣੇ ਆਪ ਦੀ ਲੋਕਪ੍ਰਿਯਤਾ ਬਣਾਉਣ ਵਾਸਤੇ, ਲੋਕਾਂ 'ਚ ਇੱਕ ਮੈਸੇਜ ਕ੍ਰੀਏਟ ਕਰਨ ਵਾਸਤੇ ਬਾਜਵਾ ਸਾਹਿਬ ਨੂੰ ਇਹਨਾਂ ਨੇ ਮਤਲਬ ਦਬਾਉਣ ਦੀ ਕੋਸ਼ਿਸ਼ ਕੀਤੀ। ਸੋ ਨਾ ਮੈਂ ਪਰਚਿਆਂ ਤੋਂ ਡਰਦਾ, ਨਾ ਮੈਂ ਜੇਲ੍ਹਾਂ ਡਰਦਾ, ਨਾ ਮੈਂ ਬਿਜ਼ਨਸ ਤੋਂ ਡਰਦਾ ਕਿ ਮੇਰੇ ਬਿਜ਼ਨਸ ਦਾ ਨੁਕਸਾਨ ਕਰ ਦੇਣਗੇ। ਕੋਈ ਗੱਲ ਨਹੀਂ, ਇਹ ਲੋਕਤੰਤਰ ਹੈ, ਇਹਦੇ 'ਚ ਨਵੇਂ ਨੁਕਸਾਨ ਚੱਲਦੇ ਰਹਿੰਦੇ ਆ, ਪਰ ਮਰਦ ਉਹੀ ਜਿਹੜਾ ਖੜਦਾ। ਸੋ ਮੇਰੀ ਹੈ, ਮੈਂ ਇਹਨਾਂ ਨਾਲ ਖੜ੍ਹਾ, ਜੇ ਕੋਈ 19 21 ਹੁੰਦੀ ਆ, ਚਾਹੇ ਆਪ 6 ਮਹੀਨੇ ਕੱਟਣੇ ਪੈਣ ਕੱਟ ਲਾਂਗੇ, ਲੇਕਿਨ ਇਹਨਾਂ 'ਤੇ ਕੋਈ ਵਾਰਦਾਤ ਨਹੀਂ ਹੋਣ ਦੇਣੀ ਤੇ ਨਾ ਹੋਣ ਦੇਵਾਂਗੇ। ਬਾਰ-ਬਾਰ ਇੱਕੋ ਗੱਲ ਆ ਵੀ ਵਿਜੀਲੈਂਸ ਦੀ ਜਾਂਚ ਹੋਣੀ ਚਾਹੀਦੀ। ਮੈਂ ਤੁਹਾਡੇ ਮਾਧਿਅਮ ਨਾਲ ਮੰਗ ਕਰਦਾ ਵੀ MLA ਦੇ ਜਿੰਨੇ ਕਰਿੰਦੇ ਆ, ਇਕੱਲੇ ਇਕੱਲੇ ਲਿਸਟ ਬਣੀ ਹੋਈ ਆ ਯਾਰ, ਜਾਂਚਣ MLA ਬੰਦੇ ਕਿੱਥੋਂ, ਜਿਹੜੇ ਬੰਦੇ ਕੋਲ ਰੋਟੀ ਖਾਣ ਨੂੰ ਪੈਸੇ ਨਹੀਂ, ਅੱਜ ਇੰਡੈਵਰਾ ਕਿੱਥੋਂ ਲਈ ਫਿਰਦੇ ਆ, ਫਾਰਚੂਨਰ ਕਿੱਥੋਂ ਲਈ ਫਿਰਦੇ ਆ, ਇਹ ਬੰਦੇ ਤੋਂ ਪੈਸੇ ਆਏ ਕਿੱਥੋਂ, ਕੋਠੀਆਂ ਕਿੱਥੋਂ ਪਾਈ ਜਾਂਦੇ ਆ। ਆਮ ਬੰਦਾ ਜਿਹੜਾ ਕੋਈ 50 ਕਿੱਲੇ ਵਾਲਾ ਜ਼ਮੀਨ ਵਾਲਾ ਬੰਦਾ, ਉਹ ਤਾਂ ਆਪਦੀ ਲਿਮਟ ਦੇ ਪੈਸੇ ਨਹੀਂ ਲਾ ਪਾ ਰਿਹਾ, ਤੇ ਇਹ ਬੰਦੇ ਇੱਥੇ ਤੱਕ ਕਿਵੇਂ ਪਹੁੰਚ ਗਏ? ਸੋ ਮੇਰੀ ਬੇਨਤੀ ਆ ਵੀ ਟੈਂਡਰ ਕੌਣ ਕਿਵੇਂ ਪਾ ਰਿਹਾ, ਕਿਹੜੇ ਬੰਦੇ ਟਰੱਕ ਯੂਨੀਅਨ ਦੇ ਟੈਂਡਰ ਲੈ ਲਏ, ਕਿਹੜੇ ਬੰਦੇ ਨੇ ਥੱਲੇ ਬੈਠ ਕੇ ਆਪਦੇ ਜੁਗਾੜ ਚਲਾ ਲਏ, ਇਹ ਸਾਰੀਆਂ ਗੱਲਾਂ MLA ਸ਼ਾਇਦ ਧਿਆਨ 'ਚ ਨਹੀਂ ਹੈ, ਉਹਨੂੰ ਇਹ ਧਿਆਨ ਦੇ ਵਿੱਚ ਲਿਆਉਣੀਆਂ ਚਾਹੀਦੀਆਂ ਨੇ।
ਅੱਜ ਮੇਰਾ ਇੱਕ ਲਾਸਟ ਸਵਾਲ ਆ, ਤੁਸੀਂ ਕਾਫੀ ਸਟੇਜਾਂ ਤੇ ਜਦੋਂ ਪਿੰਡਾਂ ਜਾਂਦੇ ਹੋ ਇੱਕ ਗੱਲ ਬੋਲਦੇ ਹੋ ਕਿ MLA ਗੱਲ ਗੱਲ ਤੇ ਸਹੁੰ ਚੱਕਦਾ ਹੈ, ਹੱਥ 'ਚ ਰੋਟੀ ਹੋਵੇ ਤਾਂ ਵੀ ਸਹੁੰ ਚੱਕ ਲੈਂਦਾ, ਹੱਥ 'ਚ ਪਾਣੀ ਹੋਵੇ ਤਾਂ ਵੀ ਸਹੁੰ ਚੱਕ ਲੈਂਦਾ ਤੇ ਹੱਥ 'ਚ ਚਾਹ ਹੋਵੇ। ਇਹ ਗੱਲ ਤੁਸੀਂ ਸਟੇਜਾਂ ਤੋਂ ਕਹਿੰਦੇ ਹੋ, ਮੈਂ ਤੁਹਾਡੇ ਮੂੰਹੋਂ ਸੁਣੀ ਆ। ਕੀ ਅੱਜ ਵੀ ਸਹੁੰ ਦੀ ਤੁਸੀਂ ਗੱਲ ਕੀਤੀ ਹੈ, ਕੀ ਇਹ ਗੱਲ ਠੀਕ ਆ?
ਬਿਲਕੁਲ ਠੀਕ ਹੈ। ਦੇਖੋ, ਇੱਕ ਤਾਂ ਮੈਂ ਕਹਿ ਰਿਹਾ ਹੋਮ ਆਪੋਜੀਸ਼ਨ ਦਾ ਲੀਡਰ ਹੈ, ਅਸੀਂ ਇਲਜ਼ਾਮ ਲਗਾ ਸਕਦੇ ਹਾਂ, ਅਸੀਂ ਇਲਜ਼ਾਮ ਸਾਡਾ ਕੰਮ ਮੰਨ ਲਓ ਕੰਮ ਹੈ ਲਾਉਣਾ ਇਲਜ਼ਾਮ ਮੰਨ ਲਿਆ, ਪਰ ਮੌਜੂਦਾ MLA ਲਈ ਆ ਪੰਚਾਇਤ ਦੱਸ ਰਹੀ ਹੈ, ਇਹ ਆਮ ਆਦਮੀ ਪਾਰਟੀ ਦੇ ਵਰਕਰ ਨੇ, 2027 2014 ਤੋਂ ਕੰਮ ਕਰ ਰਹੇ ਨੇ, ਉਹ ਆਪ ਦੱਸੀ ਜਾਂਦਾ ਸਾਡੇ ਮੋਹਰੇ ਇੱਥੇ ਸਹੁੰ ਖਾ ਕੇ ਗਿਆ। ਸੋ ਇਹਨੂੰ ਉਹਦੇ ਨਾਲ ਕੀ ਇਤਰਾਜ਼ਗੀ ਹੋਣੀ ਚਾਹੀਦੀ ਹੈ? ਕੰਮ ਨਹੀਂ ਹੋ ਰਹੇ, ਪਾਰਟੀ ਛੱਡ ਦਿੱਤੀ। ਸੋ ਇਹ ਕਿਤੇ ਨਾ ਕਿਤੇ ਬੜਾ ਵੱਡਾ ਇੱਕ ਆਪਣੇ ਆਪ ਦੇ ਵਿੱਚ ਘਿਨਾਉਣਾ ਕੰਮ ਹੈ ਜਿਹੜਾ ਸਹੁੰ ਚੱਕਣਾ। ਪਰ ਮੈਂ ਸਮਝਦਾ ਵੀ ਮੌਜੂਦਾ ਸਰਕਾਰ ਹੋਵੇ ਤੇ ਮੌਜੂਦਾ ਸਰਕਾਰ ਦਾ MLA ਹੋਵੇ ਤੇ ਉਹ ਸਿਰਫ ਖੋਖਲੇ ਵਾਅਦੇ ਕਰਦਾ ਰਹੇ, ਉਹਦਾ ਸਵਾਦ ਨਹੀਂ ਆਉਂਦਾ। ਕੰਮ ਕਰਕੇ ਦਿਖਾਓ, ਫੰਡ ਤੁਹਾਡੇ ਕੋਲ ਹੈ, ਸਿਸਟਮ ਤੁਹਾਡੇ ਕੋਲ ਹੈ, ਸਰਕਾਰ ਤੁਹਾਡੀ ਹੈ, ਥਾਣੇ ਤੁਹਾਡੇ ਅਧੀਨ, ਹਰ ਇੱਕ ਮਹਿਕਮਾ ਤੁਹਾਡੇ ਅਧੀਨ, ਲੇਕਿਨ ਸਿਰਫ ਔਰ ਸਿਰਫ ਇੱਕ ਵੈਂਡੇਟਾ ਕਰ ਰਹੇ, ਅਦਰਵਾਈਜ਼ ਹੋਰ ਇਹਦੇ 'ਚ ਕੁਛ ਵੀ ਹੈ ਨਹੀਂ।
ਬਿਲਕੁਲ, ਇਹ ਤਸਵੀਰਾਂ ਇਹ ਚੀਜ਼ ਤਾਂ ਬਿਆਨ ਕਰ ਗਈਆਂ ਨੇ ਅੱਜ ਦੀਆਂ ਕਿ ਭਗਵੰਤ ਸਿੰਘ ਮਾਨ ਉਹਨਾਂ ਨੂੰ ਜ਼ਰੂਰ ਇਹ ਗੱਲ ਦੇਖਣੀ ਚਾਹੀਦੀ ਆ ਸਾਰੇ ਫਿਰੋਜ਼ਪੁਰ ਦੇ ਵਿੱਚ, ਖਾਸ ਕਰਕੇ ਫਿਰੋਜ਼ਪੁਰ ਦਿਹਾਤੀ ਦੇ ਵਿੱਚ, ਕਿ ਫਿਰੋਜ਼ਪੁਰ ਦਿਹਾਤੀ 'ਚ ਕੀ ਹੋ ਰਿਹਾ। 70% ਤਾਂ ਪਹਿਲੇ 3 ਸਾਲਾਂ 'ਚ, ਯਾਨੀ ਕਿ ਅਜੇ ਸਰਪੰਚਿਆ ਬਣਿਆ ਨੂੰ ਮੇਰੇ ਹਿਸਾਬ ਨਾਲ ਕੁਝ ਮਹੀਨੇ ਹੋਏ ਆ, ਕੁਝ ਮਹੀਨਿਆਂ 'ਚ 70% ਦਾ ਸਫਾਇਆ ਲੋਕ ਦੱਸਦੇ ਆ ਕਿ ਹੋ ਚੁੱਕਿਆ। ਅਗਰ ਭਗਵੰਤ ਸਿੰਘ ਮਾਨ ਨੇ ਨਜ਼ਰ ਨਾ ਮਾਰੀ ਤਾਂ ਫਿਰੋਜ਼ਪੁਰ ਦਿਹਾਤੀ ਦਾ ਜਿਹੜਾ ਵਿਕਾਸ ਆ, ਜਿੱਥੇ ਖੜਾ ਉੱਥੇ ਹੀ ਖੜੇ ਦਾ ਖੜਾ ਰਹਿ ਜਾਊਗਾ, ਇਹਦੇ 'ਚ ਕੋਈ ਵੀ ਵਾਧਾ ਨਹੀਂ ਹੋਣਾ। ਇਸੇ ਤਰੀਕੇ ਨਾਲ ਲੋਕ ਦੁਖੀ ਹੋ ਕੇ ਦੂਜੀਆਂ ਪਾਰਟੀਆਂ 'ਚ ਜਾਂਦੇ ਰਹਿਣਗੇ। ਬਾਕੀ ਇਹਨਾਂ ਕਥਿਤ ਇਲਜ਼ਾਮਾਂ ਸੰਬੰਧੀ ਅਗਰ ਕੋਈ ਵੀ ਧਿਰ ਇਸ ਦਾ ਆਪਣਾ ਪੱਖ ਰੱਖਣਾ ਚਾਹੁੰਦੀ ਆ ਤਾਂ ਉੱਪਰ ਦਿੱਤੇ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰਕੇ, ਮੇਲ ਕਰਕੇ ਆਪਣਾ ਪੱਖ ਰੱਖ ਸਕਦੇ ਨੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ Sukhwinder Singh Sukh. MLA Rajneesh Dahiya sir ਗੱਲ ਕਰ ਰਹੇ ਹੋ ਜੀ?
ਜੀ, ਬੋਲ ਰਹੇ ਜੀ।
MLA ਸਾਹਿਬ, ਮੈਂ ਸੁਖਵਿੰਦਰ ਸਿੰਘ ਗੱਲ ਕਰ ਰਿਹਾ ਜੀ, ਪੱਤਰਕਾਰ ਫਿਰੋਜ਼ਪੁਰ ਜੀ।
ਜੀ ਜੀ।
MLA ਸਾਹਿਬ, ਤੁਹਾਡੇ ਤੇ ਕਥਿਤ ਦੋਸ਼ ਲੱਗੇ ਨੇ ਲੋਹਗੜ੍ਹ ਦੀ ਪੰਚਾਇਤ ਵੱਲੋਂ, ਉਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕਰ ਲਈ ਆ, ਆਮ ਆਦਮੀ ਪਾਰਟੀ ਤੁਹਾਡੀ ਛੱਡ ਕੇ, ਔਰ ਕਾਫੀ ਕਰੀਬੀ ਤੁਹਾਡੇ ਦੱਸੇ ਜਾ ਰਹੇ ਨੇ ਆਪਣੇ ਉੱਥੋਂ ਦੇ ਪਿੰਡ ਦੇ ਕਸ਼ਮੀਰ ਸਿੰਘ, ਉਹ ਕਹਿੰਦੇ ਮੈਂ ਤਾਂ 14 ਤੋਂ ਲੱਗਿਆ ਸੀਗਾ ਤੇ ਪਰ ਅੱਜ ਮੈਨੂੰ ਪਾਰਟੀ ਇਸ ਕਰਕੇ ਮਜਬੂਰ ਹੋ ਕੇ ਛੱਡਣੀ ਪਈ ਕਿ MLA ਸਾਹਿਬ ਦੀ ਜਿਹੜੀ ਸ਼ਬਦਾਵਲੀ ਉਹ ਠੀਕ ਨਹੀਂ, ਮਾੜੀ ਸ਼ਬਦਾਵਲੀ ਆ, ਸਾਨੂੰ ਮਾੜਾ ਬੋਲਦੇ ਆ ਔਰ ਮੇਰੇ ਤੇ ਪਰਚੇ ਕਰਾਉਣ ਦੀ ਗੱਲ ਕੀਤੀ ਗਈ ਆ ਔਰ ਕਾਫੀ ਪਰਿਵਾਰ ਗਏ ਨੇ ਛੱਡ ਕੇ ਸਰ, ਹੋਰ ਵੀ ਕਾਫੀ ਇਲਜ਼ਾਮ ਲਾਏ ਨੇ ਜੀ। ਇਹਨਾਂ ਬਾਰੇ ਸਰ ਕੀ ਕਹਿਣਾ ਜੀ ਤੁਹਾਡਾ?
ਸੁੱਖ ਜੀ, ਗੱਲ ਇੱਦਾਂ ਹੈ ਕਿ ਇਲਜ਼ਾਮ ਲਾਉਣ ਵਾਲੇ ਜਿਹੜਾ ਹੈਗਾ ਨਾ, ਕੋਈ ਵੀ ਲਾ ਸਕਦਾ, ਲੇਕਿਨ ਗਰਾਊਂਡ ਹਕੀਕਤ ਕੀ ਹੈ ਇੱਕ ਆਪਣੇ ਬਾਰੇ ਕੋਈ ਨਹੀਂ ਦੱਸਦਾ। ਪਿਛਲੇ ਜਦੋਂ ਦੀ ਸਰਕਾਰ ਬਣੀ ਆ, ਔਰ ਕਸ਼ਮੀਰ ਸਿੰਘ ਜਿਹੜੇ ਸੀਗੇ ਸਾਡੇ ਆਗੂ ਸੀਗੇ ਪਿੰਡ ਦੇ ਵਿੱਚ, ਸਾਰੇ ਉਹਨਾਂ ਨੇ ਕੰਮ ਕਰਾਏ ਨੇ ਬਿਨਾਂ ਮੈਂਬਰ, ਬਿਨਾਂ ਪੰਚਾਇਤ ਜਾਂ ਬਿਨਾਂ ਪਿੰਡ ਆਫੀਸ਼ੀਅਲੀ ਅਹੁਦੇ ਤੋਂ ਹੁੰਦੇ ਹੋਇਆਂ ਵੀ ਉਹਨਾਂ ਨੇ ਪਿੰਡ ਦੇ ਵਿੱਚ ਕੰਮ ਕੁਮ ਕਰਾਏ ਨੇ, ਲੋਕਾਂ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਵਿਚਾਰੀਆਂ ਵੀ ਆ ਔਰ ਉਹਨਾਂ ਨੇ ਕੰਮ ਵੀ ਕੀਤਾ। ਲੇਕਿਨ ਹੁਣ ਕਿਉਂਕਿ ਇਹ ਸਿਆਸਤ ਹੈ, ਅੰਦਰਲੇ ਖਾਤੇ ਕਿਹਦੀ ਕਿਹਦੇ ਨਾਲ ਕੀ ਖਿਚੜੀ ਪੱਕ ਰਹੀ ਹੈ, ਕੀ ਦੇਖ ਰਹੇ ਨੇ, ਕੀ ਕਰਨਾ ਹੈ, ਇਹ ਲੋਕ ਹੀ ਦੱਸ ਸਕਦੇ ਨੇ। ਮੈਨੂੰ ਇਸ ਗੱਲ ਦਾ ਜਿਹੜਾ ਹੈਗਾ ਦੁੱਖ ਜ਼ਰੂਰ ਹੈਗਾ, ਕਿਉਂਕਿ ਕਸ਼ਮੀਰ ਵਧੀਆ ਇਨਸਾਨ ਹੈ, ਲੇਕਿਨ ਉਹ ਆਪਣੇ ਭਰਾਵਾਂ ਦੇ, ਕਿਉਂਕਿ ਉਹਦੇ ਭਰਾ ਨੇ ਜਿਹੜੇ ਸਰਪੰਚ ਬਣੇ ਸੀ ਉਹ ਅਕਾਲੀ ਦਲ ਦੇ ਸੀਗੇ ਔਰ ਉਹਨਾਂ ਨੇ ਅੱਜ ਤੱਕ ਪਾਰਟੀ 'ਚ ਕਿਤੇ ਸ਼ਮੂਲੀਅਤ ਨਹੀਂ ਕੀਤੀ। ਕਸ਼ਮੀਰ ਇਕੱਲਾ ਸਿਰਫ ਆਮ ਆਦਮੀ ਪਾਰਟੀ 'ਚ, ਬਾਕੀ ਉਹਦੇ ਸਾਰੇ ਭਰਾ ਜਿਹੜੇ ਕਾਂਗਰਸ 'ਚ ਜੁਆਇਨ ਕੀਤੇ ਉਹ ਕੋਈ ਵੀ ਉਹਨਾਂ 'ਚ ਆਮ ਆਦਮੀ ਪਾਰਟੀ ਦਾ ਨਹੀਂ ਸੀ, ਉਹ ਸਾਰੇ ਦੇ ਸਾਰੇ ਅਕਾਲੀ ਦਲ ਦੇ ਸੀ।
ਉਹ ਕਹਿੰਦੇ ਜੀ ਫੰਡ ਵੀ ਅਸੀਂ MLA ਸਾਹਿਬ ਨੂੰ ਦੇ ਕੇ ਆਏ, ਤੁਹਾਡੀਆਂ ਫੋਟੋਜ਼ ਵੀ ਜਿਹੜੀਆਂ ਉਹਨਾਂ ਨੇ ਦਿੱਤੀਆਂ ਨੇ, ਉਹ ਕਹਿੰਦੇ ਫੰਡ ਵੀ ਦਿੱਤਾ, ਅਸੀਂ ਤਾਂ ਸਰ MLA ਦੇ ਇਲੈਕਸ਼ਨ ਤੋਂ ਪਹਿਲਾਂ ਹੀ MLA ਦੇ ਨਾਲ ਜੁੜੇ ਸੀ, ਪਰ ਸਾਨੂੰ ਅਕਾਲੀ ਦਲ ਕਿਹਾ ਜਾ ਰਿਹਾ ਅੱਜ।
ਨਹੀਂ, ਮੈਂ ਪਹਿਲਾਂ ਬੇਨਤੀ ਕਰ ਰਿਹਾ ਕਿ ਸਿਰਫ ਕਸ਼ਮੀਰ ਆਮ ਆਦਮੀ ਪਾਰਟੀ 'ਚ ਸੀ। ਇੱਕ ਮੇਰੀ ਪੱਖ ਜ਼ਰੂਰ ਉਹਨਾਂ ਨੂੰ ਲਾਣਾ, ਉਹਨਾਂ ਨੂੰ ਕਸ਼ਮੀਰ ਨੂੰ ਹੀ ਪੁੱਛ ਲੈਣਾ, ਕਿਉਂਕਿ ਜਦੋਂ ਅਸੀਂ ਕਸ਼ਮੀਰ ਦੇ ਘਰੇ ਗਏ ਸੀ ਦੋ ਕੁ ਵਾਰੀ, ਤੇ ਜਿਹੜਾ ਸਰਪੰਚ ਬਣਿਆ ਉਹ ਕਸ਼ਮੀਰ ਦੇ ਘਰ ਵੀ ਨਹੀਂ ਆਇਆ ਸੀ ਕਿਸੇ ਪਾਰਟੀ ਦੇ ਪ੍ਰੋਗਰਾਮ 'ਚ, ਕਿਉਂਕਿ ਉਹ ਸੀਗਾ ਹੀ ਅਕਾਲੀ ਦਲ 'ਚ। ਅੱਜ ਕਸ਼ਮੀਰ ਆਪਦੇ ਭਰਾਵਾਂ ਦੇ ਹੱਥੀਂ ਮਜਬੂਰ ਹੋ ਕੇ ਉਹਨਾਂ ਦੇ ਨਾਲ ਗਿਆ। ਮੈਂ ਅੱਜ ਵੀ ਉਹਦਾ ਸਤਿਕਾਰ ਕਰਦਾ ਔਰ ਮੇਰੇ ਲਈ ਉਹ ਅੱਜ ਵੀ ਜਿਹੜਾ ਹੈਗਾ ਇੰਪੋਰਟੈਂਟ ਹੈ। ਠੀਕ ਹੈ, ਪਰਿਵਾਰਾਂ ਦੇ ਵਿੱਚ, ਰਾਜਨੀਤਿਕ ਪਰਿਵਾਰਾਂ ਦੇ ਵਿੱਚ, ਪਾਰਟੀਆਂ ਦੇ ਵਿੱਚ ਗਿਲੇ ਸ਼ਿਕਵੇ ਹੁੰਦੇ ਨੇ, ਤੇ ਬਾਕੀ ਉਹ ਆਪਣੇ ਪਰਿਵਾਰਾਂ ਦੇ ਹੱਥੀਂ ਮਜਬੂਰ ਹੋ ਕੇ ਗਿਆ।
ਇੱਕ ਗੱਲ ਹੋਰ ਕਹੀ ਆ, ਇਲਜ਼ਾਮ ਲਾਇਆ ਉੱਥੇ
ਜਿਹੜੀ ਗੱਲ ਤੁਸੀਂ ਫੰਡ ਦੀ ਕੀਤੀ ਹੈ,
ਹੂੰ ਹੂੰ
ਹੁਣ ਇਲੈਕਸ਼ਨ ਦੇ ਵਿੱਚ ਜਿਹੜੇ ਹੈਗੇ ਨੇ ਪਾਰਟੀ ਸਪੋਰਟਰਸ, ਪਾਰਟੀ ਵਰਕਰਸ ਜਾਂ ਉਹ ਫੰਡਸ ਦਿੰਦੇ ਨੇ, ਮੈਂ ਇਸ ਗੱਲ ਤੋਂ ਡਿਨਾਈ ਨਹੀਂ ਕਰਦਾ। ਹੋ ਸਕਦਾ ਇਹਨਾਂ ਨੇ ਵੀ ਉਦੋਂ ਦਿੱਤਾ ਹੋਣਾ, ਮੈਂ ਇਸ ਗੱਲ ਤੋਂ ਡਿਨਾਈ ਨਹੀਂ ਕਰਦਾ।
ਹੂੰ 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 ਇੱਕ ਇਲਜ਼ਾਮ ਹੋਰ ਆ ਉੱਥੇ ਸ਼ਾਇਦ ਪੰਚਾਇਤ ਮੈਂਬਰ ਦਾ ਹੀ, ਉਹ ਕਹਿੰਦੇ ਵੀ ਸਾਡੇ ਪਿੰਡ ਦਾ ਇੱਕੋ ਮਸਲਾ ਸੀ ਸੜਕ ਦਾ, ਔਰ MLA ਸਾਹਿਬ ਸਾਡੇ ਪਿੰਡ ਆਏ ਔਰ ਇੱਥੇ ਬਾਬਾ ਸਾਹਿਬ ਦੀ ਸਹੁੰ ਖਾ ਕੇ ਉਹਨਾਂ ਨੇ ਕਿਹਾ ਸੀ ਕਿ ਮੈਂ ਤੁਹਾਡੀ ਸੜਕ ਬਣਾਉਂਗਾ, ਪਰ MLA ਸਾਹਿਬ ਆਪਦੀ ਸਹੁੰ ਤੋਂ ਹੀ ਮੁੱਕਰ ਗਏ, ਆਪਦੀ ਗੱਲ ਤੋਂ ਹੀ ਮੁੱਕਰ ਗਏ ਜੀ, ਬਣਾਈ ਨਹੀਂ।
ਦੇਖੋ, ਇੱਦਾਂ ਕਿ ਇਲੈਕਸ਼ਨ ਤੋਂ ਪਹਿਲਾਂ ਜਦੋਂ ਮੈਂ ਉੱਥੇ ਗਿਆ ਸੀ ਔਰ ਇਲੈਕਸ਼ਨ ਤੋਂ ਬਾਅਦ ਵੀ ਮੈਂ ਉੱਥੇ ਗਿਆ ਸੀਗਾ, ਉਹ ਜਿਹੜੀ ਸੜਕ ਹੈ ਉਹਦਾ ਸਾਡਾ ਟੈਂਡਰ ਵੀ ਖੁੱਲ ਗਿਆ ਸੀਗਾ, ਠੇਕੇਦਾਰ ਵੀ ਆ ਗਿਆ ਸੀਗਾ, ਗੱਟੇ ਜਿਹੜਾ ਗਟਕਾ ਪੈਣ ਵਾਲਾ ਸੀ ਉਹ ਵੀ ਆ ਗਿਆ ਸੀਗਾ, ਸਭ ਕੁਝ ਆ ਗਿਆ ਸੀ। ਉੱਥੇ ਜਿਹੜੀ ਲੜਾਈ ਮੇਨ ਹੈਗੀ ਹੈ, ਉੱਥੇ ਕੁਝ ਐਸਸੀ ਭਾਈਚਾਰੇ ਦੇ ਲੋਕ ਨੇ, ਉਹਨਾਂ ਦੇ ਘਰ ਜਿਹੜੇ ਨੇ ਉਹ ਉਹਨਾਂ ਨੇ ਜਿਹਨੂੰ ਆਪਾਂ ਕਹਿੰਦੇ ਕਿ ਅਨਅਧਿਕਾਰਤ ਤੌਰ ਤੇ ਕਬਜ਼ੇ ਟਾਈਪ ਉਹ ਸੜਕ ਦੇ ਰਸਤੇ 'ਚ ਆਏ ਹੋਏ ਨੇ।
ਸੜਕ ਬਣਦੀ ਹੈ, ਪਿੰਡ ਵਾਲਿਆਂ ਦੀ ਇਹ ਡਿਮਾਂਡ ਸੀ। ਉੱਥੇ ਇੱਕ ਸ਼ਹੀਦ ਫੌਜੀ ਹੈ, ਉਹਦਾ ਪਰਿਵਾਰ ਹੈ, ਉਹਦੇ ਨਾਂ ਤੇ ਉਹ ਸੜਕ ਰੱਖੀ ਗਈ ਹੈ। ਉਹ ਸ਼ਹੀਦ ਦੇ ਨਾਮ ਤੇ ਸੜਕ ਹੈ, ਮੰਡੀ ਬੋਰਡ ਦੀ ਸੜਕ ਹੈ। ਔਰ ਜਦੋਂ ਇਹ ਸੜਕ ਬਣਾਉਣ ਦੀ ਗੱਲ ਆਈ ਤਾਂ ਉਸ ਪਰਿਵਾਰ ਨੇ ਇੱਕ ਅਦਾਲਤ ਦੇ ਵਿੱਚ ਕੇਸ ਕੀਤਾ ਹੋਇਆ ਵੀ ਇਹ ਸੜਕ ਜਿਵੇਂ ਪਾਸ ਹੋਈ ਹੈ ਉਵੇਂ ਬਣਾਈ ਜਾਵੇ। ਹੁਣ ਉੱਥੇ ਦਲਿਤ ਪਰਿਵਾਰ ਦਾ ਘਰ ਆ ਰਿਹਾ ਔਰ ਮੈਂ ਪਿੰਡ ਵਾਲਿਆਂ ਦੇ ਵਿੱਚ ਇਹ ਸਹਿਮਤੀ ਬਣਾਉਣ ਦੇ ਵਿੱਚ ਲੱਗਿਆ ਵੀ ਆਪਾਂ ਕਿਸੇ ਦਾ ਘਰ ਨਾ ਢਵੇ, ਕਿਉਂਕਿ ਕਿਸੇ ਨੂੰ ਉਜਾੜਨਾ ਠੀਕ ਨਹੀਂ ਹੈਗੇ। ਬਸ ਇਸ ਕਸ਼ਮਕਸ਼ ਦੇ ਵਿੱਚ ਇਹ ਸਮਾਂ ਲੰਘ ਗਿਆ। ਉਸ ਤੋਂ ਬਾਅਦ ਉਹ ਸ਼ਹੀਦ ਪਰਿਵਾਰ ਵੱਲੋਂ ਅਦਾਲਤ ਦੇ ਵਿੱਚ ਕੇਸ ਚਲਾ ਗਿਆ। ਹੁਣ ਜਿਹੜਾ ਕੇਸ ਹੈ ਉਹ ਅਦਾਲਤ ਦੇ ਵਿਚਾਰ ਅਧੀਨ ਹੈ। ਜੇ ਮੈਂ ਤਾਂ ਅੱਜ ਵੀ welcome ਕਰਦਾ ਦੋਵੇਂ ਪਰਿਵਾਰ ਦੀਆਂ ਸਹਿਮਤੀਆਂ ਬਣ ਜਾਣ ਤਾਂ ਮੈਂ ਖੁਦ ਇਹ ਚਾਹੁੰਦਾ ਕਿ ਇਹ ਸੜਕ ਬਣੇ, ਕਿਉਂਕਿ ਸੜਕ ਕੋਈ ਜ਼ਿਆਦਾ ਲੰਮਾ ਚੌੜਾ ਟੋਟਾ ਨਹੀਂ ਹੈਗਾ, 100-150 ਮੀਟਰ ਦਾ ਹੀ ਟੋਟਾ ਹੈਗਾ ਸਰ।
ਔਰ ਉਹ ਇਹ ਵੀ ਕਹਿ ਰਹੇ ਨੇ ਉੱਥੇ ਦੋਸ਼ਾਂ ਦੇ ਵਿੱਚ ਕਿ ਫਿਰੋਜ਼ਪੁਰ ਦੇ ਵਿੱਚ 70% ਸਰਪੰਚ ਜਿਹੜੇ ਨੇ ਉਹ ਮੌਜੂਦਾ MLA ਤੋਂ ਦੁਖੀ ਹੋ ਕੇ ਦੁਖੀ ਨੇ ਔਰ MLA ਸਾਹਿਬ ਜਦੋਂ ਦਫ਼ਤਰ ਜਾਂਦੇ ਆ ਬਹੁਤ ਮਾੜਾ ਬੋਲਦੇ ਆ, ਗੱਲ ਗੱਲ ਤੇ ਸਹੁੰ ਚੱਕ ਕੇ ਝੂਠੀਆਂ ਸਹੁੰਆਂ ਚੱਕਦੇ, ਇਹੋ ਜਿਹੇ ਇਲਜ਼ਾਮ ਵੀ ਉਹਨਾਂ ਨੇ ਲਾਏ ਜੀ।
236 ਪਿੰਡ ਨੇ ਮੇਰੇ ਕੋਲ।
ਜੀ।
70% ਦਾ ਮਤਲਬ ਹੁੰਦਾ ਹੈ ਕਿ 140 ਤੋਂ ਉੱਤੇ ਰਾਊਂਡ ਅਬਾਊਟ ਕੋਈ 150 155 ਸਰਪੰਚ ਬਣਦੇ ਨੇ 70%। ਮੈਂ ਓਪਨ ਚੈਲੰਜ ਕਰਦਾ ਕਿ 70% ਤਾਂ ਛੱਡੋ, 155 ਸਰਪੰਚ ਛੱਡੋ, 50 ਸਰਪੰਚ ਸੀਰੀਅਲ ਵਾਈਜ਼ ਲਿਖ ਕੇ ਦੇ ਦੇਣ ਵੀ ਆਹ ਪਿੰਡ ਦਾ ਆਹ ਸਰਪੰਚ ਇਹਨਾਂ ਤੋਂ ਦੁਖੀ ਹੈ, ਜੋ ਜਿੱਥੇ ਕਹੋਗੇ ਜੋ ਸਜ਼ਾ ਦਿਓਗੇ ਮੈਂ ਭੁਗਤਣ ਨੂੰ ਤਿਆਰ ਹਾਂ। 236 'ਚ 50 ਸਰਪੰਚ ਲਿਖ ਕੇ ਦੇਣ, 50 ਛੱਡੋ 30 ਲਿਖ ਕੇ ਦੇਣ ਵੀ 30 ਸਰਪੰਚ ਸਾਹਮਣੇ ਆ ਜਾਣ ਵੀ ਅਸੀਂ ਦੁਖੀ ਆ, ਵੀ ਸਾਡਾ ਆਹ ਦਿੱਕਤ ਆ, ਵੀ ਨਾਰਾਜ਼ 30 ਸਰਪੰਚ।
ਜੀ। ਜੀ। ਔਰ ਇੱਕ ਆਸ਼ੂ ਬਾਂਗੜ ਉੱਥੇ ਜਦੋਂ ਪਹੁੰਚੇ ਨੇ ਜੀ, ਉਹਨਾਂ ਦੇ ਨਾਲ ਜਦੋਂ ਜੁਆਇਨ ਕੀਤਾ ਉਹਨਾਂ ਨੇ, ਆਸ਼ੂ ਬਾਂਗੜ ਵੱਲੋਂ ਵੀ ਇਲਜ਼ਾਮ ਲਾਏ ਗਏ ਨੇ ਕਿ MLA ਦੇ ਜਿਹੜੇ ਕਰੀਬੀ ਨੇ ਜਾਂ ਉਹਨਾਂ ਦੇ ਥੱਲੇ ਵਰਕਰ ਨੇ ਕੁਝ ਕੁ ਪਿੰਡਾਂ ਦੇ ਵਿੱਚ, ਉਹ ਸਕੂਟਰਾਂ ਤੋਂ ਫੋਰਚੂਨਰ ਇੰਡੈਵਰਾਂ ਤੇ ਆ ਗਏ ਆ, ਉਹ ਨਸ਼ੇ ਦਾ ਕੰਮ ਕਰਦੇ ਆ, ਉਹ ਚਿੱਟਾ ਵੇਚਦੇ ਆ, ਇਸ ਤਰ੍ਹਾਂ ਦੇ ਇਲਜ਼ਾਮ ਆਸ਼ੂ ਬਾਂਗੜ ਵੱਲੋਂ ਵੀ ਲਾਏ ਗਏ। ਉਹ ਕਹਿੰਦੇ ਕਿ MLA ਸਾਹਿਬ ਦੀ ਵੀ ਔਰ ਪੂਰੇ ਜੋ ਕੀਤਾ ਇਲੈਕਸ਼ਨਾਂ ਦੇ ਵਿੱਚ ਉਹਦੀ ਵਿਜੀਲੈਂਸ ਜਾਂਚ ਖੁੱਲ੍ਹਣੀ ਚਾਹੀਦੀ ਹੈ ਜੀ।
ਦੇਖੋ ਜੀ, ਆਸ਼ੂ ਬਾਂਗੜ ਹੈਗੇ ਨੇ ਕਾਂਗਰਸ ਦੇ।
ਜੀ।
ਕਾਂਗਰਸ ਆਪੋਜੀਸ਼ਨ 'ਚ।
ਜੀ।
ਆਪੋਜੀਸ਼ਨ ਨੇ ਤਾਂ ਇਲਜ਼ਾਮ ਲਾਉਣੇ ਨੇ।
ਜੀ।
ਆਸ਼ੂ ਬਾਂਗੜ ਜੀ ਨੂੰ ਕਹੋ ਤੁਸੀਂ ਇੱਕ ਸਿੰਸੀਅਰ ਲੀਡਰ ਆਪਣੇ ਆਪ ਨੂੰ ਕਹਾਉਂਦੇ ਹੋ, ਸਮਝਦੇ ਹੋ, ਜੇ ਤੁਹਾਡੇ ਕੋਲ ਐਵੀਡੈਂਸ ਹੈ ਤੇ ਵਿਜੀਲੈਂਸ ਮੁਖੀ ਕੋਲ ਜਾਣ, ਪ੍ਰੈਸ ਕਾਨਫਰੰਸ ਕਰਨ, ਉੱਥੇ ਐਵੀਡੈਂਸ ਪੇਸ਼ ਕਰਨ, ਮੇਰੇ ਖਿਲਾਫ ਲਿਖਣ, ਮੈਂ ਉਹਨਾਂ ਦਾ welcome ਕਰਾਂਗਾ ਵੀ ਚੰਗੀ ਗੱਲ ਹੈ ਵੀ ਤੁਹਾਡੇ ਕੋਲ ਇੱਦਾਂ ਦੇ ਐਵੀਡੈਂਸ ਨੇ ਜਿਹੜੇ ਕਿ ਮੇਰੇ ਇਰਦ ਗਿਰਦ ਰਹਿਣ ਵਾਲੇ ਜੇ ਇੱਦਾਂ ਦੇ ਕਰਪਟ ਨੇ, ਮੈਂ ਉਹ ਕਰਪਟ ਬੰਦਿਆਂ ਤੇ ਵੀ ਐਕਸ਼ਨ ਲਾਊਂਗਾ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰੂੰਗਾ ਔਰ ਖੁਦ ਉਹਨਾਂ ਦੇ ਖਿਲਾਫ ਐਕਸ਼ਨ ਲੈਣ ਵਾਸਤੇ ਮਾਨਯੋਗ CM ਸਾਹਿਬ ਕੋਲ ਜਾਊਂਗਾ।
ਜੀ ਜੀ। ਹੋਰ ਇਸ ਤੋਂ ਇਲਾਵਾ MLA ਸਾਹਿਬ ਕੋਈ ਹੋਰ ਇਹਨਾਂ ਇਲਜ਼ਾਮਾਂ ਸੰਬੰਧੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਮੈਂ ਤਾਂ ਸਾਰੀਆਂ ਗੱਲਾਂ ਸਪਸ਼ਟ ਕਰਤੀਆਂ ਜੀ।
ਜੀ, ਠੀਕ ਹੈ ਜੀ, thank.